ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਰਾਜੀਵ ਭਾਸਕਰ ਜੀ, ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ ਸਾਡੇ ਨਾਲ ਮੌਜੂਦ ਨੇ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, ਇੱਕ ਵਾਰ ਫੇਰ ਅੱਜ ਪੰਜਾਬ ਦੀ ਸਿਆਸਤ ਨੇ ਨਵਾਂ ਮੋੜਾ ਕੱਟਿਆ। ਸੁਨੀਲ ਜਾਖੜ ਨੇ ਐਲਾਨ ਕਰ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਇਕੱਲੇ ਚੋਣਾਂ ਲੜੇਗੀ ਪੰਜਾਬ 'ਚ 2024 ਦੀਆਂ। ਨਿਸ਼ਚਿਤ ਤੌਰ ਤੇ ਅਗਰ ਸੁਨੀਲ ਜਾਖੜ ਨੇ ਕਿਹਾ ਤਾਂ BjP ਦੀ ਹਾਈ ਕਮਾਂਡ ਦਾ ਸੁਨੇਹਾ ਹੈ, BjP ਪ੍ਰਧਾਨ ਜੇਪੀ ਨੱਡਾ ਸਾਹਿਬ ਦਾ ਸੁਨੇਹਾ ਹੈ, ਅਮਿਤ ਸ਼ਾਹ ਜੀ, ਨਰਿੰਦਰ modi ਜੀ ਦਾ ਸੁਨੇਹਾ ਹੈ। ਹੁਣ ਇੱਕ ਗੱਲ ਸਾਫ਼ ਹੋ ਗਈ, ਪੰਜਾਬ 'ਚ ਅਕਾਲੀ ਦਲ BjP ਇਕੱਲੇ ਇਕੱਲੇ ਲੜਨਗੇ। ਸ਼੍ਰੋਮਣੀ ਅਕਾਲੀ ਦਲ ਨੇ ਕੋਰ ਕਮੇਟੀ 'ਚ ਜਿਸ ਤਰ੍ਹਾਂ ਦੇ ਤੇਵਰ ਰੱਖੇ ਔਰ ਮੀਡੀਆ ਦੇ ਵਿੱਚ ਜਿਸ ਤਰ੍ਹਾਂ ਦੀਆਂ ਖਬਰਾਂ ਆਈਆਂ, ਉਸ ਤੋਂ ਬਾਅਦ ਸੁਖਬੀਰ badal ਸਟੈਂਡ ਲੈ ਗਏ ਆਪਣੇ ਲੀਡਰਾਂ ਦੀ ਗੱਲ ਮੰਨ ਕੇ, ਤੇ BjP ਕੋਲੇ ਵੀ ਕੋਈ ਰਾਹ ਨਹੀਂ ਸੀ। ਅਕਾਲੀ ਦਲ ਨੇ ਖੁੱਲ੍ਹ ਕੇ ਇਨਕਾਰ ਨਹੀਂ ਕੀਤਾ ਅਧਿਕਾਰਿਕ ਤੌਰ ਤੇ, ਤੇ BjP ਨੇ ਐਲਾਨ ਕਰ ਦਿੱਤਾ। ਹੁਣ ਪੰਜ ਕੋਣੀ ਮੁਕਾਬਲੇ ਵੱਲ ਸਥਿਤੀ ਵੱਧ ਗਈ। BjP ਅਲੱਗ, ਅਕਾਲੀ ਦਲ ਅਲੱਗ, congress ਅਲੱਗ, ਭਾਰਤੀ ਜਨਤਾ ਪਾਰਟੀ ਤਾਂ ਅਲੱਗ ਹੈ, aam aadmi ਪਾਰਟੀ ਅਲੱਗ ਔਰ ਬਹੁਜਨ ਸਮਾਜ ਪਾਰਟੀ ਅਲੱਗ। ਹਾਂ, ਇਹ ਵੀ ਹੈ ਕਿ ਬਹੁਜਨ ਸਮਾਜ ਪਾਰਟੀ ਔਰ ਅਕਾਲੀ ਦਲ ਕੀ ਦੁਬਾਰਾ ਇਕੱਠੇ ਹੋ ਸਕਦੇ ਨੇ? ਕੀ ਸੁਖਬੀਰ badal ਦੁਬਾਰਾ ਭੈਣ ਮਾਇਆਵਤੀ ਵੱਲ ਪਹੁੰਚ ਕਰਨਗੇ? ਇਹ ਸਵਾਲ ਹੈ। ਇਹਦੇ ਨਾਲ ਨਾਲ 2024 ਦੀ ਲੜਾਈ ਚੱਲ ਰਹੀ ਹੈ, ਚੋਣ ਜੰਗ, ਪਰ ਪੰਜਾਬ ਦੀਆਂ ਜ਼ਿਆਦਾ ਪੋਲੀਟੀਕਲ ਪਾਰਟੀਆਂ 2027 ਤੇ ਨਜ਼ਰ ਲਾ ਕੇ ਬੈਠੀਆਂ ਨੇ। ਭਾਵੇਂ BjP ਹੈ, BjP ਨੂੰ 2027 ਪਿਆਰਾ ਹੈ, ਇਸੇ ਕਰਕੇ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੋਇਆ। ਅਕਾਲੀ ਦਲ ਨੂੰ ਵੀ 2027 ਪਿਆਰਾ ਹੈ, ਇਸੇ ਕਰਕੇ BjP ਨਾਲ ਸਮਝੌਤਾ ਨਹੀਂ ਕੀਤਾ, ਭਾਵੇਂ ਮੁੱਦੇ ਵੀ ਕੁਝ ਹੈਗੇ ਨੇ ਪੰਜਾਬ ਦੇ। congress ਵੱਡੇ ਲੀਡਰਾਂ ਨੂੰ ਨਹੀਂ ਉਤਾਰ ਰਹੀ, ਵੱਡੇ ਲੀਡਰ ਲੜ ਨਹੀਂ ਰਹੇ ਬਹੁਤੇ ਲੀਡਰ, ਕਿਉਂਕਿ ਉਹ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚ 27 ਦਿਖ ਰਹੀ ਹੈ। aam aadmi ਪਾਰਟੀ ਕਿਉਂਕਿ ਮੌਜੂਦਾ ਸਮੇਂ 'ਚ ਸੱਤਾ 'ਚ ਹੈ, ਭਗਵੰਤ ਮਾਨ ਮੁੱਖ ਮੰਤਰੀ ਨੇ, ਉਹ 13-0 ਦਾ ਟਾਰਗੇਟ ਲੈ ਕੇ ਚੱਲੇ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਮੈਂ 13-0 'ਚ ਕੁਝ ਕਰੂੰਗਾ ਤੇ 27 ਮੇਰੀ ਬਣੂਗੀ। ਇਹਦਾ ਮਤਲਬ ਹੈ ਪੰਜਾਬ ਦੇ ਲੀਡਰਾਂ ਲਈ 27 ਜ਼ਿਆਦਾ ਅਹਿਮੀਅਤ ਰੱਖਦੀ ਹੈ। 24 'ਚ ਜਾਂ ਤਾਂ ਉਹ ਮੰਨੀ ਬੈਠੇ ਨੇ ਕਿ ਸਾਡੇ ਹਿੱਸੇ ਕੀ ਪੈਣਾ। ਇਹ ਬੜਾ ਦਿਲਚਸਪ ਮੋੜ ਹੈ ਪੰਜਾਬ ਦੀ ਸਿਆਸਤ ਦਾ। ਧਰਮਵੀਰ ਗਾਂਧੀ ਔਰ ਚਰਨਜੀਤ ਚੰਨੀ ਦੋਨਾਂ ਦਾ ਜ਼ਿਕਰ ਬਣਦਾ ਹੈ। ਧਰਮਵੀਰ ਗਾਂਧੀ ਨੂੰ ਭਾਵੇਂ ਐਲਾਨ ਨਹੀਂ ਕੀਤਾ congress ਨੇ, ਪਰ ਧਰਮਵੀਰ ਗਾਂਧੀ ਨੂੰ ਲੋਕ ਵਧਾਈਆਂ ਦੇਣ ਲੱਗ ਗਏ ਟੈਲੀਫੋਨ ਕਰਕੇ। ਔਰ ਕੱਲ ਭੰਗੜਾ ਪਾਇਆ ਚਰਨਜੀਤ ਚੰਨੀ ਉਹਨਾਂ ਨੇ, ਔਰ ਚਰਨਜੀਤ ਚੰਨੀ ਵਰਗੇ ਵੱਡੇ ਨਾਮ congress ਨੂੰ ਪੰਜਾਬ 'ਚ ਉਤਾਰਨੇ ਪੈਣੇ ਨੇ, ਨਹੀਂ ਤਾਂ congress ਔਖੀਆਂ ਸਥਿਤੀਆਂ 'ਚ ਆ ਸਕਦੀ ਹੈ। ਇੱਕ ਇੱਕ ਕਰਕੇ ਆਪਾਂ ਗੱਲ ਨੂੰ ਅੱਗੇ ਵਧਾਉਂਦੇ ਹਾਂ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਤਾਂ BjP ਦਾ ਇਕੱਲੇ ਲੜਨ ਦਾ ਫੈਸਲਾ, BjP ਆਪਣੇ ਆਪ ਨੂੰ ਕਿੱਥੇ ਵੇਖ ਰਹੀ ਹੈ ਜੋ ਇਹ ਫੈਸਲਾ BjP ਨੇ ਕਰ ਲਿਆ? ਅਕਾਲੀ ਦਲ ਨੂੰ ਜ਼ਿਆਦਾ ਮਨਾਉਣ ਦੀ ਕੋਸ਼ਿਸ਼ ਹੋਈ ਨਹੀਂ।
ਜਿੱਥੇ ਤੱਕ ਅਕਾਲੀ ਦਲ ਦੇ ਉਸ ਫੈਸਲੇ ਦਾ ਐਲਾਨ ਹੈ, ਜੋ ਕੋਰ ਕਮੇਟੀ ਦੇ ਵਿੱਚ ਫੈਸਲਾ ਜਿਹੜਾ ਕੀਤਾ ਗਿਆ ਸੀ, ਜਿਹਦੇ ਹਿਸਾਬ ਨਾਲ ਤਿੰਨ ਕੁ ਸ਼ਰਤਾਂ ਰੱਖੀ ਗਈ ਸੀ। ਇੱਕ, ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਭਾਜਪਾ ਕੋਈ ਫੈਸਲਾ ਲਏ। ਦੂਜਾ, ਕਿਸਾਨੀ ਮੁੱਦਿਆਂ ਦੇ ਉੱਤੇ ਔਰ ਕਿਸਾਨ ਮਜ਼ਦੂਰ ਉਹਨਾਂ ਦੇ ਵਾਸਤੇ ਕੀ ਕਰਨਾ, ਉਹਦੀ ਵੀ ਇੱਕ ਤਸਵੀਰ ਸਾਫ਼ ਹੋਏ। ਤੀਜਾ, ਧਾਰਮਿਕ ਸੰਸਥਾਵਾਂ ਦੇ ਵਿੱਚ ਸਰਕਾਰੀ ਇੰਟਰਵੈਂਸ਼ਨ ਬੰਦ ਹੋਏ। ਇਹ ਤਿੰਨ ਮੰਗਾਂ ਤੋਂ ਬਾਅਦ ਉਹਨਾਂ ਨੇ ਕਿਹਾ ਸੀ 8-5 ਤੇ ਅਗਰ ਇਹ ਸਮਝੌਤਾ ਹੁੰਦਾ ਸਾਨੂੰ ਕੋਈ ਇਤਰਾਜ਼ ਨਹੀਂ, ਪਰ BjP ਪਹਿਲੇ ਆਪਣੀ ਕਲੈਰਿਟੀ ਕਰੇ। ਔਰ ਇਸ ਗੱਲ ਦੀ ਗੱਲਾਂ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਕੀਤੀ ਸੀ, ਹੋ ਸਕਦਾ ਹੈ ਭਾਜਪਾ ਦੇ ਸਾਹਮਣੇ ਅਕਾਲੀ ਦਲ ਕੁਝ ਸ਼ਰਤਾਂ ਰੱਖੇ, ਕਿਉਂਕਿ ਭਾਜਪਾ ਦੇ ਸਾਹਮਣੇ ਇਹ ਜਿਹੜੀ ਤਿੰਨ ਸ਼ਰਤਾਂ ਰੱਖੀ ਸੀ ਉਹ ਹੁਣ ਨਹੀਂ ਰੱਖੀ, ਜਦ ਕੋਡ ਲੱਗਣ ਵਾਲਾ ਸੀਗਾ ਉਸ ਤੋਂ ਪਹਿਲੇ ਇਹ ਸ਼ਰਤਾਂ ਰੱਖੀ ਸੀ ਔਰ ਉਮੀਦ ਕੀਤੀ ਜਾਂਦੀ ਸੀ ਕਿ ਭਾਜਪਾ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਅਨਾਉਂਸਮੈਂਟ ਕਰੇਗੀ, ਜਿਹਦੇ ਬਾਅਦ ਇਹ ਸੁਖਾਵੇਂ ਰੂਪ ਨਾਲ ਅਲਾਈਅੰਸ ਹੋ ਜਾਏਗਾ। ਔਰ ਜਦ ਇਹ ਅਲਾਈਅੰਸ ਦੀ ਗੱਲਾਂ ਚੱਲਦੀ ਸੀ, ਅੱਜ ਵੀ ਜਦ 13 ਦੀ 13 ਸੀਟਾਂ ਦੇ ਉੱਤੇ ਆਪਾਂ ਐਨਾਲਾਈਜ਼ ਕਰਦੇ ਹਾਂ, ਜੇ ਦੋਨੋਂ ਪਾਰਟੀਆਂ ਦੇ ਵੋਟ ਬੈਂਕ ਨੂੰ, ਹੁਣ ਤੱਕ ਮਿਲੇ ਹੋਏ ਵੋਟ ਬੈਂਕ ਨੂੰ ਜੋੜ ਲਈਏ ਤੇ ਕਾਫੀ ਅੱਛੀ ਪੋਜੀਸ਼ਨ ਦੇ ਵਿੱਚ ਅਕਾਲੀ ਭਾਜਪਾ ਨਜ਼ਰ ਆਉਂਦੇ ਸੀਗੇ। ਕਿਉਂਕਿ ਹੁਣ ਅੱਜ ਸੁਨੀਲ ਜਾਖੜ ਉਹਨਾਂ ਨੇ ਅਨਾਉਂਸਮੈਂਟ ਕਰਤੀ ਹੈ ਕਿ BjP ਦੀ ਸੀਨੀਅਰ ਲੀਡਰ ਨੇ, ਜਦ ਅਮਿਤ ਸ਼ਾਹ ਉਹਨਾਂ 3-4 ਦਿਨ ਪਹਿਲੇ ਕਹਿ ਰਹੇ ਸੀ ਨਾ 2-3 ਦਿਨ ਦੇ ਵਿੱਚ ਇਹ ਫੈਸਲਾ ਹੋ ਜਾਏਗਾ, ਕਭੀ ਹਾਂ ਕਭੀ ਨਾ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ, ਉਹ ਆਫਰ ਦਿੰਦੇ ਨੇ ਅਸੀਂ ਕਾਊਂਟਰ ਆਫਰ ਦਿੰਦੇ ਹਾਂ, ਉਹ ਕਾਊਂਟਰ ਆਫਰ ਦਿੰਦੇ ਨੇ ਅਸੀਂ ਆਫਰ ਦਿੰਦੇ ਹਾਂ, ਔਰ ਇਸ ਕਰਕੇ ਜੇ ਗੱਲ ਬਣੇਗੀ ਤਾਂ 3-4 ਦਿਨਾਂ 'ਚ ਫੈਸਲਾ ਹੋ ਜਾਏਗਾ। ਆ ਗਏ 3-4 ਦਿਨ। ਅੱਜ ਜਦ ਸੁਨੀਲ ਜਾਖੜ ਉਹਨਾਂ ਬੋਲ ਰਹੇ ਸੀਗੇ ਤੇ ਉਹ ਹਾਈ ਕਮਾਨ ਦਾ ਹੀ ਫੈਸਲਾ ਸੀ, ਜ਼ਬਾਨ ਭਾਵੇਂ ਸੁਨੀਲ ਜਾਖੜ ਉਹਨਾਂ ਦੀ ਸੀ। ਔਰ ਜਿਹੜੇ ਸੁਨੀਲ ਜਾਖੜ ਅੱਜ ਤੋਂ 4-5 ਦਿਨ ਪਹਿਲੇ ਕਹਿ ਰਿਹਾ ਸੀ ਕਿ ਪੰਜਾਬ ਦੇ ਜਾਂ ਪੰਜਾਬੀਆਂ ਦੀ ਭਾਵਨਾਵਾਂ ਦੇ ਅਨੁਸਾਰ ਇਹ ਅਲਾਈਅੰਸ ਹੋਣਾ ਚਾਹੀਦਾ ਹੈ, ਅੱਜ ਉਹ ਕਹਿ ਰਹੇ ਸੀਗੇ ਕਿ BjP ਦੇ ਕਾਰਿਆਕਰਤਾ ਲੀਡਰਾਂ ਦੀ ਭਾਵਨਾਵਾਂ ਦੇ ਅਨੁਸਾਰ ਇਹ ਅਲਾਈਅੰਸ ਨਹੀਂ ਹੋਣਾ ਚਾਹੀਦਾ ਔਰ ਇਹ ਅਲਾਈਅੰਸ ਨਾ ਕਰਨ ਦਾ ਅਸੀਂ ਫੈਸਲਾ ਦਿੱਤਾ, 13 ਦੀ 13 ਸੀਟਾਂ ਦੇ ਉੱਤੇ ਆਪਾਂ ਇਲੈਕਸ਼ਨ ਲੜਾਂਗੇ। ਹੁਣ ਅਸਲ ਮਜਬੂਰੀ ਕੀ ਹੋ ਸਕਦੀ ਹੈ, ਅਸੀਂ ਉਸ ਗੱਲ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ BjP ਦੇ ਵਿੱਚ ਕਾਫੀ ਸਾਰੇ ਲੀਡਰ ਹੈਗੇ ਨੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ BjP ਦੇ ਵਿੱਚ ਗਏ ਨੇ ਜਾਂ congress ਨੂੰ ਛੱਡ ਕੇ BjP ਦੇ ਵਿੱਚ ਗਏ ਨੇ। ਔਰ ਅਗਰ ਇਹ ਅਲਾਈਅੰਸ ਹੁੰਦਾ ਹੈ ਤੇ ਉਹਨਾਂ ਲੀਡਰਾਂ ਵਾਸਤੇ, ਕਿਉਂਕਿ ਬਹੁਤ ਸਾਰੇ ਲੀਡਰ ਤੇ ਇਦਾਂ ਦੇ ਹੈਗੇ ਨੇ ਜਿਹੜੇ ਉਸ ਪਾਰਲੀਮੈਂਟਰੀ ਕਨਸਟੀਚੁਐਂਸੀਜ਼ ਦੇ ਵਿੱਚ ਕਾਫੀ ਸਕਰੀਆ ਹੈਗੇ ਨੇ, ਜਿਹੜੀ ਅਗਰ ਇਹ ਅਲਾਈਅੰਸ ਹੁੰਦੀ ਹੈ ਤੇ ਅਕਾਲੀ ਦਲ ਦੇ ਕੋਟੇ 'ਚ ਜਾਂਦੀ ਹੈ, ਯਾਨੀ ਉਹਨਾਂ ਨੂੰ ਟਿਕਟ ਤੋਂ ਵਾਂਝਾ ਰਹਿਣਾ ਪੈਣਾ ਹੈ, ਔਰ ਫਿਰ ਉਹ ਇਸ ਅਲਾਈਅੰਸ ਦੀ ਐਡਵੋਕੇਸੀ ਕਿਉਂ ਕਰਨਗੇ? ਫਿਰ ਦੂਜੀ ਗੱਲ, ਇਹਨਾਂ ਇਲੈਕਸ਼ਨਾਂ ਦੇ ਵਿੱਚ BjP ਨੇ ਇਹ ਸੋਚਿਆ ਕਿ ਉਹ ਆਪਣੀ ਵੋਟ ਬੈਂਕ ਨੂੰ ਕੰਸੋਲੀਡੇਟ ਕਰਨਗੇ, ਔਰ ਉਹਨਾਂ ਦਾ ਇਹ ਵੀ ਮੰਨਣਾ ਸੀਗਾ ਕਿ BjP ਦਾ ਵੋਟ ਬੈਂਕ ਕਿਉਂਕਿ ਇੱਕ ਕੈਡਰ ਬੇਸਡ ਵਰਕਰ ਹੈਗਾ, ਉਹ ਤੇ ਅਕਾਲੀ ਦਲ ਨੂੰ ਵੋਟ ਦੇ ਦੇਗਾ, ਕਿ ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਪਿੰਡਾਂ ਦੇ ਵਿੱਚ ਬੈਠਾ ਉਹ BjP ਨੂੰ ਵੋਟ ਦੇਗਾ। ਔਰ ਇਸ ਮੌਕੇ ਤੇ ਜਦ ਅਕਾਲੀ ਦਲ ਦੀ ਲੀਡਰਸ਼ਿਪ ਨੇ 2027 ਦੀ ਟਰਮਸ ਐਂਡ ਕੰਡੀਸ਼ਨ ਨੂੰ ਵੀ ਹੁਣੇ ਸੈੱਟ ਕਰਨ ਵਾਸਤੇ ਦਬਾਅ ਪਾਇਆ ਤੇ ਇਹ ਗੱਲ ਵਿਗੜ ਗਈ, ਕਿਉਂਕਿ ਹੁਣ BjP ਵੀ ਇਸ ਇਲੈਕਸ਼ਨ ਦੇ ਵਿੱਚ ਉਹ ਕਿੱਥੇ ਖੜੀ ਹੈ, ਜੇ ਸ਼ਹਿਰੀ ਕਨਸਟੀਚੁਐਂਸੀਜ਼ ਦੇ ਵਿੱਚ ਜਿਹੜੀ ਐਕਸਪੈਕਟਡ ਹੈਗਾ ਕਿ BjP ਨੂੰ ਕਾਫੀ ਜ਼ਿਆਦਾ ਇੱਕ ਤਰੀਕੇ ਨਾਲ ਹੁੰਗਾਰਾ ਮਿਲ ਸਕਦਾ ਹੈ, ਜੇ 40-45 ਅਸੈਂਬਲੀ ਸੈਗਮੈਂਟ ਦੇ ਵਿੱਚ BjP ਆਪਣੇ ਬਲਬੂਤੇ ਦੇ ਉੱਤੇ ਲੀਡ ਲੈ ਗਈ, ਭਾਵੇਂ ਪਾਰਲੀਮੈਂਟਰੀ ਚੋਣਾਂ ਦੇ ਵਿੱਚ ਉਹ ਨਾ ਸੀਟਾਂ ਜਿੱਤਣ ਜ਼ਿਆਦਾ, ਲੇਕਿਨ ਇਸ ਗੱਲ ਨੂੰ ਅੱਗੇ ਵਧਾਉਣ ਵਾਸਤੇ 2027 ਦੇ ਵਿੱਚ ਅਕਾਲੀ ਦਲ ਦੀ ਮਜਬੂਰੀ ਹੋ ਜਾਏਗਾ BjP ਦੇ ਨਾਲ ਅਲਾਇੰਸ ਕਰਨਾ। ਕਾਰਨ ਕਿ BjP ਅਗਰ 40-45 ਸੈਗਮੈਂਟ ਦੇ ਉੱਤੇ ਅੱਗੇ ਹੈਗੀ ਹੈ ਤੇ ਫਿਰ ਉਹ ਆਪਣਾ ਹਿੱਸਾ ਉਸ ਹਿਸਾਬ ਨਾਲ ਹੀ ਮੰਗਣਗੇ, ਔਰ ਮੁੱਖ ਮੰਤਰੀ ਵੀ ਜੇ BjP ਦੀ ਬਣਨ ਦੀ ਸ਼ਰਤ BjP ਰੱਖੇਗੀ ਤੇ ਅਕਾਲੀ ਦਲ ਦੇ ਕੋਲ ਕੋਈ ਆਪਸ਼ਨ ਨਹੀਂ ਹੋਏਗੀ। ਇਸ ਸ਼ਰਤਾਂ ਤੋਂ ਹੀ ਡਰ ਕੇ ਅਕਾਲੀ ਦਲ ਨੇ ਵੀ ਆਪਣੀ ਨਵੀਂ ਸ਼ਰਤਾਂ, ਕਿਉਂਕਿ ਅਕਾਲੀ ਦਲ ਆਪਣੇ ਕੋਰ ਇਸ਼ੂਜ਼ ਤੋਂ ਅਗਰ ਹਿਲਦੀ ਡੁਲਦੀ ਨਜ਼ਰ ਆਂਦੀ ਨਾ, ਤੇ ਅਕਾਲੀ ਦਲ ਦਾ ਵੋਟ ਬੈਂਕ ਹੋਰ ਅੱਧਾ ਹੋ ਜਾਂਦਾ। ਪਹਿਲੇ ਤੇ ਫਿਰ ਵੀ 3 ਸੀਟਾਂ ਜਿੱਤੇ ਸੀਗੇ, ਇਸ ਪਾਰਲੀਮੈਂਟਰੀ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਹੋ ਸਕਦਾ ਕੋਈ ਸੀਟ ਨਾ ਜਿੱਤੇ, ਲੇਕਿਨ ਉਹਦੀ ਇੱਛਾ ਹੋਏਗੀ ਕਿ BjP ਵੀ ਬਹੁਤ ਅੱਗੇ ਨਾ ਵਧੇ। ਇਸ ਗੱਲ ਦਾ ਸਿੱਧਾ ਸਿੱਧਾ ਫਾਇਦਾ congress ਤੇ aam aadmi ਪਾਰਟੀ ਨੂੰ ਹੋ ਸਕਦਾ ਹੈ। ਉਸ ਫਾਇਦੇ ਨੂੰ ਲੈਣਾ ਪੈਣਾ ਹੈ, ਉਹ ਫਾਇਦਾ ਆਟੋਮੈਟਿਕਲੀ ਨਹੀਂ ਹੋਣਾ। ਯਾਨੀ ਇਲੈਕਸ਼ਨ ਸਾਰੇ ਡਿਪੈਂਡ ਕਰਦੇ ਨੇ ਹੁਣ ਮੈਨੇਜਮੈਂਟ ਦੇ ਉੱਤੇ। ਜਿਹੜੀ ਇਲੈਕਸ਼ਨ ਦੀ ਮੈਨੇਜਮੈਂਟ ਸਹੀ ਤਰੀਕੇ ਨਾਲ ਕਰ ਗਿਆ, ਉਹ ਨਹੀਂ ਜ਼ਿਆਦਾ ਸੀਟਾਂ ਜਿੱਤ ਸਕਦਾ। ਪਰ ਹਾਂ, ਅਕਾਲੀ ਦਲ BjP ਦੇ ਵੱਖ-ਵੱਖ ਹੋਣ ਨਾਲ ਹੁਣ ਦੋਨੋਂ ਪਾਰਟੀਆਂ ਦੀ ਸੰਭਾਵਨਾਵਾਂ ਦੇ ਵਿੱਚ ਤੇ ਘਾਟਾ ਹੋਇਆ। ਭਾਵੇਂ ਉਹ ਆਪਣੇ ਕੋਰ ਵੋਟ ਬੈਂਕ ਨੂੰ ਬਚਾ ਵੀ ਲੈਣ, ਪਰ ਜਿੱਤਣ ਦਾ ਅੰਕੜਾ ਹਾਸਿਲ ਕਰਨਾ ਦੋਨੋਂ ਪਾਰਟੀਆਂ ਵਾਸਤੇ ਔਖਾ ਲੱਗਦਾ ਹੈ।
ਭਾਸਕਰ ਸਾਹਿਬ, ਮੈਨੂੰ ਲੱਗਦਾ ਹੈ ਲੜਾਈ ਇੱਕ ਇਹ ਵੀ ਚੱਲ ਰਹੀ ਸੀ, ਲੁਕਵੀਂ ਲੜਾਈ ਅਕਾਲੀ ਦਲ ਔਰ BjP ਦੇ ਵਿੱਚ ਕਿ ਵੱਡਾ ਭਰਾ ਕੌਣ ਹੈ, ਕਿਉਂਕਿ ਅਸਲ ਲੜਾਈ ਤਾਂ ਇਹੀ ਹੈ ਕਿ ਵੱਡਾ ਕੌਣ ਹੈ। ਮੈਨੂੰ ਲੱਗਦਾ ਹੈ ਅਕਾਲੀ ਦਲ ਔਰ BjP ਹੁਣ ਦੋਵੇਂ ਕੋਸ਼ਿਸ਼ ਕਰਨਗੇ ਕਿ ਵੱਡਾ ਭਰਾ ਅਸੀਂ ਬਣੀਏ, ਕਿਉਂਕਿ 27 ਦੇ ਵਿੱਚ ਗੱਲ ਤਾਂ ਦੁਬਾਰਾ ਤੁਰਨੀ ਹੈ। ਜਿਵੇਂ ਤੁਸੀਂ ਕਿਹਾ ਬਿਲਕੁਲ ਠੀਕ ਹੈ, BjP ਦੀ ਨਜ਼ਰ ਹੋਣੀ ਹੈ ਕਿ ਅਗਰ ਅਸੀਂ ਸ਼ਹਿਰਾਂ 'ਚ ਵੱਧ ਸੈਗਮੈਂਟ ਜਿੱਤ ਗਏ, ਭਾਵੇਂ ਅਸੀਂ ਲੋਕ ਸਭਾ ਜਿੱਤੀਏ ਨਾ ਜਿੱਤੀਏ, ਅਸੀਂ ਵਿਧਾਨ ਸਭਾ ਜਿੱਤ ਲਈਏ, ਤਾਂ ਕਿ ਅਸੀਂ ਇੱਕ ਆਪਣੇ ਆਪ ਨੂੰ ਦੇਖ ਲਈਏ ਕਿ ਅਸੀਂ ਕਿੱਥੇ ਖੜੇ ਹਾਂ 27 ਤੋਂ ਪਹਿਲਾਂ। ਔਰ ਅਕਾਲੀ ਦਲ ਦੀ ਵੀ ਇਹੀ ਕੋਸ਼ਿਸ਼ ਹੋਣੀ ਹੈ। ਸੋ ਵੱਡੇ ਭਰਾ ਛੋਟੇ ਭਰਾ ਦੀ ਜਿਹੜੀ ਇੱਕ ਕੰਪੀਟੀਸ਼ਨ ਹੈ, ਉਹ ਵੀ 24 ਦੀਆਂ ਚੋਣਾਂ ਦੇ ਵਿੱਚ ਦੋਨਾਂ ਪਾਰਟੀਆਂ ਨੂੰ ਇਕੱਠਾ ਨਾ ਕਰਨ ਦੇ ਲਈ ਜ਼ਿੰਮੇਦਾਰ ਅਸੀਂ ਮੰਨ ਸਕਦੇ ਹਾਂ। ਇੱਥੇ ਬੜੀ ਇੱਕ ਦਿਲਚਸਪ ਜਿਹੀ ਗੱਲ ਸਾਨੂੰ ਦੇਖਣੀ ਪੈਣੀ ਹੈ ਕਿ BjP ਹੁਣ ਨਿਰਭਰ ਕਰੂਗਾ ਸਟਾਰ ਕੰਪੇਨਰ ਤੇ, BjP ਹੁਣ ਕੀ ਬਾਹਰੋਂ ਚਿਹਰੇ ਲੈ ਕੇ ਆਏਗੀ? ਕਿਉਂਕਿ ਕੱਲ ਬੀਬੀ ਕੰਗਨਾ ਰਣੌਤ ਨੂੰ ਉਹਨਾਂ ਨੇ ਮੰਡੀ ਤੋਂ ਉਤਾਰਤਾ ਹਿਮਾਚਲ ਪ੍ਰਦੇਸ਼ ਦੇ, ਉਹ ਸੈਲੀਬ੍ਰਿਟੀ ਨੇ, ਭਾਵੇਂ ਮੰਡੀ ਉਹਨਾਂ ਦਾ ਆਪਣਾ ਜ਼ਿਲ੍ਹਾ ਹੈ, ਉਹ ਮੰਡੀ ਦੇ ਜੰਪਲ ਨੇ, ਪਰ ਪੰਜਾਬ 'ਚ ਜਿਹੜੇ ਲੋਕ ਪੰਜਾਬ ਦੇ ਜੰਪਲ ਨੇ ਤੇ ਬਾਲੀਵੁੱਡ 'ਚ ਨੇ ਜਾਂ ਕਿਸੇ ਖੇਤਰ 'ਚ ਨੇ, ਸੈਲੀਬ੍ਰਿਟੀ ਨੇ, ਕੀ ਹੁਣ BjP ਪੰਜਾਬ ਦੇ ਉਹਨਾਂ ਸੈਲੀਬ੍ਰਿਟੀਜ਼ ਤੇ ਨਜ਼ਰ ਰੱਖੂਗੀ? ਭਾਵੇਂ ਕਈ ਵੱਡੇ ਸਿੰਗਰ ਨੇ, ਦੋ ਚਾਰ ਵੱਡੇ ਸਿੰਗਰ ਨੇ, ਮੈਂ ਹਜੇ ਨਾਮ ਨਹੀਂ ਲੈਂਦਾ, ਕਹਿੰਦੇ BjP ਉਹਨਾਂ ਤੱਕ ਵੀ ਸੰਪਰਕ ਕਰ ਰਹੀ ਹੈ ਵੀ ਭਾਈ ਤੁਸੀਂ ਆਜੋ ਸਾਡੇ ਲਈ ਲੜੋ। ਤੇ ਇਸ ਵਾਰ ਸਾਨੂੰ ਸੈਲੀਬ੍ਰਿਟੀ ਪੰਜਾਬ ਦੇ ਮਿਲ ਸਕਦੇ BjP ਵੱਲੋਂ, ਜਾਂ BjP ਆਪਣੇ ਕਾਡਰ ਚੋਂ ਵੋਟ ਉਮੀਦਵਾਰ ਉਤਾਰੇਗੀ? ਇੱਕ ਤੀਸਰੀ ਗੱਲ ਨਾਲ ਦੀ ਨਾਲ, captain amrinder ਨੂੰ ਕਿੱਡਾ ਵੱਡਾ ਝਟਕਾ ਹੈ ਨਾ। ਅਕਾਲੀ ਦਲ ਵਾਲਿਆਂ ਨੇ captain amrinder ਦੀ ਗੱਲ ਮੰਨੀ ਅਸੀਂ ਕਹਿ ਸਕਦੇ ਹਾਂ, ਕਿਉਂਕਿ captain amrinder ਬਣੇ ਹੋਏ ਸੀਗੇ ਜਿਹਨੂੰ ਕਹਿੰਦੇ ਹੁੰਦੇ ਆ ਹਿੰਦੀ ਚ, punjabi ਚ ਕਹਿੰਦੇ ਨੇ ਮੀਡੀਏਟਰ, ਅੰਗਰੇਜ਼ੀ ਚ ਮੀਡੀਏਟਰ, ਮਧਿਅਸਥ ਹਿੰਦੀ ਚ, ਉਹ ਕੋਸ਼ਿਸ਼ ਕਰ ਰਹੇ ਸੀ ਕਿ ਸਮਝੌਤਾ ਹੋ ਜੇ। ਇਹਦਾ ਮਤਲਬ ਹੈ ਕਿ ਬੀਬੀ ਪ੍ਰਨੀਤ kaur ਦੀ ਜਿਹੜੀ ਇੱਕ ਪੋਲੀਟੀਕਲ ਸਿਕਿਉਰਿਟੀ captain amrinder ਚਾਹੁੰਦੇ ਸੀ, ਉਹ ਨਹੀਂ ਦਵਾ ਸਕੇ ਉਹਨਾਂ ਨੂੰ। ਅਸੀਂ ਇਹ ਵੀ ਮੰਨ ਲਈਏ captain amrinder ਔਰ ਸੁਨੀਲ ਜਾਖੜ ਨੂੰ ਵੀ ਝਟਕਾ ਹੈ। ਜਾਖੜ ਸਾਹਿਬ ਵੀ ਕਈ ਵਾਰੀ ਕਹਿੰਦੇ ਸੀ ਕਿ ਲੋਕ ਚਾਹੁੰਦੇ ਆ ਕਿ ਭਾਈਚਾਰਾ ਇਹ ਰਿਪਰੈਜ਼ੈਂਟ ਕਰਦਾ ਇਹ ਗਠਬੰਧਨ।
ਜਿੱਥੇ ਤੱਕ ਭਾਵੇਂ ਜਿਹੜੀ ਮਰਜ਼ੀ ਪੋਲੀਟੀਕਲ ਪਾਰਟੀ ਦੀ ਗੱਲ ਕਰ ਲਓ ਤੁਸੀਂ, ਅਕਾਲੀ BjP ਦੀ ਗੱਲ ਕਰ ਲਓ ਜਾਂ ਫਿਰ aam aadmi ਪਾਰਟੀ ਤੇ congress ਦੀ ਗੱਲ ਕਰ ਲਓ, ਇਹ ਸਾਰੀ ਸਾਰੀ ਪੋਲੀਟੀਕਲ ਪਾਰਟੀਆਂ ਦੇ ਵਿੱਚ ਇੱਕ ਅਜੀਬ ਜਿਹੀ ਸਥਿਤੀ ਸੀ ਕਿ ਜਿਹੜੇ ਤੇ ਲੀਡਰ ਇਲੈਕਸ਼ਨ ਲੜਨੇ ਆ ਐਮਪੀ ਦੇ, ਉਹ ਚਾਹੁੰਦੇ ਸੀ ਇਹ ਅਲਾਇੰਸ ਹੋ ਜਾਏ, ਔਰ ਜਿਨ੍ਹਾਂ ਨੇ ਇਲੈਕਸ਼ਨ ਨਹੀਂ ਲੜਨਾ ਸੀਗਾ ਉਹ ਕਹਿੰਦੇ ਸੀ ਨਹੀਂ, ਇਹ ਅਲਾਇੰਸ ਨਹੀਂ ਹੋਣਾ ਚਾਹੀਦਾ। ਔਰ ਇਸ ਲੜਾਈ ਦੇ ਵਿੱਚ ਜਦ ਅਸੀਂ ਅਕਾਲੀ ਦਲ ਤੇ aam aadmi ਪਾਰਟੀ ਤੇ congress ਦੇ ਅਲਾਇੰਸ ਦੇ ਵਿੱਚ ਗੱਲ ਕਰਦੇ ਸੀ, ਜਿਹੜੇ 6 ਐਮਪੀ ਨੇ ਉਹ 6 ਦੇ 6 ਐਮਪੀਆਂ ਵਿੱਚੋਂ ਮੈਕਸਿਮਮ ਐਮਪੀ ਚਾਹੁੰਦੇ ਸੀ ਵੀ aam aadmi ਪਾਰਟੀ ਦਾ ਤੇ congress ਦਾ ਅਲਾਇੰਸ ਹੋ ਜਾਏ ਤਾਂ ਕਿ ਸਾਡੀ ਜਿੱਤ ਸੌਖੀ ਹੋਏ। ਐਦਾਂ ਹੀ BjP ਤੇ ਅਕਾਲੀ ਦਲ ਦੇ ਵਿੱਚ ਵੀ ਜਿਨ੍ਹਾਂ ਨੇ ਇਲੈਕਸ਼ਨ ਲੜਨਾ, ਜਿਨ੍ਹਾਂ ਵਿੱਚੋਂ ਚੰਦੂ ਮਾਜਰਾ ਉਹਨਾਂ ਦਾ ਨਾਮ ਆਵੇ, ਉਹ ਸ਼ਰੇਆਮ ਇਹ ਐਡਵੋਕੇਸੀ ਕਰਦੇ ਸੀ ਵੀ ਇਹ ਅਲਾਇੰਸ ਹੋ ਜਾਏ ਤੇ ਸਾਡੀ ਜਿੱਤ ਸੌਖੀ ਹੋ ਜਾਏ। ਹੁਣ ਮੈਨੂੰ ਲੱਗਦਾ ਅਕਾਲੀ ਦਲ ਨੇ ਜਾਂ BjP ਨੇ ਦੋਨਾਂ ਨੇ ਔਖਾ ਰਸਤਾ ਅਪਣਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ 2027 ਦੀ ਤਸਵੀਰ ਦੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ, ਉਹ ਬੜੀ ਅਹਿਮ ਹੈਗੀ ਹੈ। ਭਾਵੇਂ ਹੋਏ congress, congress ਦੇ ਵਿੱਚ ਵੱਡੇ ਲੀਡਰ ਇਲੈਕਸ਼ਨ ਇਸ ਕਰਕੇ ਨਹੀਂ ਲੜਨਾ ਚਾਹੁੰਦੇ, ਕਹਿੰਦੇ ਸੂਬੇ ਦੀ ਸੇਵਾ ਕਰਾਂਗੇ। ਯਾਨੀ ਜਦ ਉਹ ਕਹਿੰਦੇ ਨੇ ਕਿ ਸੂਬੇ ਦੀ ਅਸੀਂ ਸੇਵਾ ਕਰਾਂਗੇ ਤੇ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਮਾੜਾ ਜਿਹਾ ਵੀ ਦੂਰ ਜਾਣ ਤੋਂ ਡਰ ਲੱਗਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਟਾਈਮ ਦੇ ਵਿੱਚ ਜਿਸ ਤਰੀਕੇ ਨਾਲ congress ਦੇ ਵਿੱਚ ਹੋਇਆ ਕਿ navjot ਸਿੰਘ sidhu ਕੁਰਸੀ ਤੇ ਨਜ਼ਦੀਕ ਹੋ ਕੇ ਵੀ ਉਸ ਕੁਰਸੀ ਤੇ ਬਹਿ ਨਹੀਂ ਪਾਏ, ਔਰ ਬਹਿਣ ਦਾ ਮੌਕਾ ਮਿਲਿਆ ਚਰਨਜੀਤ ਸਿੰਘ ਚੰਨੀ ਨੂੰ ਤੇ ਉਹਨਾਂ ਦਾ ਦੁਬਾਰਾ ਬਹਿਣ ਦਾ ਵੀ ਦਿਲ ਕਰਦਾ ਹੈ। ਇਸ ਕਰਕੇ ਸ਼ੁਰੂ ਦੇ ਵਿੱਚ ਇਹ ਵੀ ਰਿਪੋਰਟਸ ਆਈ ਸੀ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਵੀ ਲੋਕ ਸਭਾ ਦੇ ਇਲੈਕਸ਼ਨ ਲੜਨ ਤੋਂ ਗੁਰੇਜ਼ ਕਰ ਰਹੇ ਨੇ, ਕਾਰਨ ਕਿ delhi ਵੱਲ ਗਏ ਤੇ ਇੱਥੋਂ ਇਸ ਕੁਰਸੀ ਦੇ ਉੱਤੇ ਕੋਈ ਹੋਰ ਨਾ ਬਹਿ ਜਾਏ, ਯਾਨੀ ਹਜੇ ਤੇ ਕੁਰਸੀ ਤਿਆਰ ਹੀ ਨਹੀਂ ਹੋਈ। ਔਰ ਇਹੀ ਤਮਾਮ ਲੀਡਰਾਂ ਦੀ ਇਹ ਹਾਲ ਹੈ, ਕਿਉਂਕਿ ਜਿਹੜੇ ਅੱਜ ਦੀ ਡੇਟ 'ਚ ਸੂਬੇ ਦੇ ਵੱਡੇ ਲੀਡਰ ਨੇ ਨਾ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ, ਰਾਜਾ ਵੜਿੰਗ ਦੀ ਗੱਲ ਕਰੀਏ, ਪ੍ਰਗਟ ਸਿੰਘ ਦੀ ਗੱਲ ਕਰੀਏ, ਅਗਰ ਉਹ ਪਾਰਲੀਮੈਂਟ ਦੀ ਚੋਣਾਂ ਲੜਦੇ ਨੇ ਔਰ ਉੱਥੇ ਹਾਰ ਜਾਂਦੇ ਨੇ, ਭਾਵੇਂ ਉਹ ਐਮਐਲਏ ਰਹਿਣਗੇ, ਲੇਕਿਨ ਉਸ ਕੁਰਸੀ ਤੋਂ ਥੋੜਾ ਜਿਹਾ ਹੋਰ ਦੂਰ ਹੋ ਜਾਣਗੇ ਜਿਸ ਕੁਰਸੀ ਦੇ ਉੱਤੇ ਸਾਰਿਆਂ ਦੀ ਅੱਖ ਲੱਗੀ ਹੋਈ ਹੈ। ਇਹੀ ਇੱਕ ਵਜ੍ਹਾ ਹੈ। ਔਰ ਇਹ ਵਜ੍ਹਾ ਭਾਵੇਂ ਅਕਾਲੀ ਦਲ ਔਰ BjP ਦੇ ਵਿੱਚ ਸਿੱਧੇ ਤੌਰ ਤੇ ਤਾਂ ਨਹੀਂ ਹੈ, ਲੇਕਿਨ ਜਦ ਅਸੀਂ ਗੱਲ 2027 ਦੀ ਕਰ ਰਹੇ ਹਾਂ ਔਰ ਇਹ ਅਲਾਇੰਸ ਅਗਰ ਨਹੀਂ ਹੋਇਆ, ਉਹਦਾ ਕਾਰਨ ਹੀ ਇਹ ਵੇ ਕਿ ਜਿਹੜੇ ਕਲਾਸ ਦੇ ਵਿੱਚ ਜਿੱਦਾਂ ਦੋ ਬੱਚੇ ਹੁੰਦੇ ਆ ਨਾ, ਭਾਵੇਂ ਉਹ ਸਭ ਤੋਂ ਲਾਸਟ ਆਉਂਦੇ ਹੋਣ, ਲੇਕਿਨ ਇੱਕ ਦੂਜੇ ਨੂੰ ਮੋਢਾ ਮਾਰ ਕੇ ਅੱਗੇ ਹੋ ਜਾਂਦੇ ਨੇ ਕਿ ਵੀ ਮੈਂ ਵੱਡਾ ਔਰ ਦੂਜਾ ਕਹਿੰਦਾ ਮੈਂ ਵੱਡਾ। ਉਹ BjP ਔਰ ਅਕਾਲੀ ਦਲ ਦੀ ਉੱਦਾਂ ਦੀ ਸਥਿਤੀ ਬਣੀ ਹੋਈ ਹੈ। ਪਰ ਚਲੋ ਹੁਣ ਇਹ ਗੇਮ ਬੜੀ ਕਲੀਅਰ ਜਿਹੀ ਹੋ ਰਹੀ ਹੈ। ਕੱਲ ਮੈਂ ਗੜੀ ਸਾਹਿਬ ਦਾ ਬਿਆਨ ਸੁਣ ਰਿਹਾ ਸੀਗਾ। ਗੜੀ ਸਾਹਿਬ ਕਹਿੰਦੇ ਵੀ ਸਾਡੀ ਤਰਫੋਂ ਤੇ ਹੁਣ ਅਕਾਲੀ ਦਲ ਦੇ ਅਲਾਇੰਸ ਦੇ ਨਾਲ ਨਾ ਹੈ। ਹਾਂ, ਕੁਮਾਰੀ ਮਾਇਆਵਤੀ ਜਾਂ ਭੈਣ ਜੀ ਤੋਂ ਅਗਰ ਉਹ ਅਲਾਇੰਸ ਦੀ ਇੱਕ ਵਾਰ ਫੇਰ ਪਰਮਿਸ਼ਨ ਵਾਲੀ ਸਲਿੱਪ ਲੈ ਕੇ ਆ ਜਾਣਗੇ ਤੇ ਫਿਰ ਸਾਨੂੰ ਅਲਾਇੰਸ ਕਰਨਾ ਪਏਗਾ।
ਹੁਣ ਇਸ ਤਰੀਕੇ ਨਾਲ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ badal ਉਹਨਾਂ ਲਖਨਊ ਦੀ ਗੱਡੀ ਵਿੱਚ ਨਜ਼ਰ ਆਉਣ ਔਰ ਉੱਥੇ ਜਾ ਕੇ ਮਾਇਆਵਤੀ ਉਹਨਾਂ ਦੇ ਘਰ ਜਾ ਕੇ ਮਠਿਆਈ ਦਾ ਡੱਬਾ ਲੈ ਕੇ ਭੈਣ ਜੀ ਨੂੰ ਮਨਾ ਕੇ ਫਿਰ ਇਸ ਅਲਾਇੰਸ ਦੀ ਪਰਮਿਸ਼ਨ ਦੀ ਪਰਚੀ ਲੈ ਕੇ ਆ ਜਾਣ, ਤੇ ਕੋਈ ਵੱਡੀ ਗੱਲ ਨਹੀਂ, ਫਿਰ ਦੁਬਾਰਾ ਇੱਕ ਵਾਰ ਬੀਐਸਪੀ ਤੇ ਅਕਾਲੀ ਦਲ ਦਾ ਅਲਾਇੰਸ ਪੰਜਾਬ ਦੇ ਵਿੱਚ ਹੋ ਸਕਦਾ।
ਭਾਸਕਰ ਸਾਹਿਬ, ਹੁਣ ਸਵਾਲ ਇੱਕ ਹੋਰ ਬੜਾ ਦਿਲਚਸਪ ਬਣਦਾ ਹੈ। ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ congress ਦੇ ਕਈ ਵੱਡੇ ਚਿਹਰੇ ਮੁੱਖ ਮੰਤਰੀ ਦੀ ਦੌੜ 'ਚ ਨੇ, ਭਾਵੇਂ ਉਹ ਨਹੀਂ ਮੰਨਦੇ, ਪਰ ਚਰਨਜੀਤ ਚੰਨੀ ਉਹਨਾਂ ਨੇ, ਅਗਰ ਚਰਨਜੀਤ ਚੰਨੀ ਉਹਨਾਂ ਨੇ ਐਮਪੀ ਲੜਨ ਦਾ ਫੈਸਲਾ ਕਰ ਲਿਆ ਪਾਰਟੀ ਦੇ ਕਹਿਣ ਤੇ, ਤੇ ਅਗਰ ਉਹ ਜਿੱਤ ਜਾਂਦੇ ਨੇ ਤੇ ਭਗਵੰਤ ਮਾਨ ਵੀ ਪਾਰਲੀਮੈਂਟ ਦੇ ਵਿੱਚੋਂ ਹੀ ਮੁੱਖ ਮੰਤਰੀ ਬਣੇ ਨੇ। ਸੋ ਹੁਣ ਉਹ ਮੈਨੂੰ ਲੱਗਦਾ ਮੁੱਖ ਮੰਤਰੀ ਬਣਨਾ ਆਸਾਨ ਰਹੂਗਾ ਅਗਰ ਪਾਰਟੀ ਦੀ ਇੱਛਾ ਮੁਤਾਬਕ ਕੋਈ ਵੀ ਕੈਂਡੀਡੇਟ ਪਾਰਲੀਮੈਂਟ ਦੀ ਚੋਣ ਜਿੱਤ ਕੇ congress ਪਾਰਟੀ ਨੂੰ ਦੇ ਦਿੰਦਾ। ਸੋ ਇਹ ਵੀ ਮੇਰੇ ਜ਼ਿਹਨ ਦੇ ਵਿੱਚ ਇੱਕ ਐਂਗਲ ਹੈ ਜਿਹੜਾ ਕੰਮ ਕਰ ਸਕਦਾ। ਹੁਣ ਡਾਕਟਰ ਧਰਮਵੀਰ ਗਾਂਧੀ ਦੇਖੋ ਪਟਿਆਲੇ 'ਚ ਵੱਡਾ ਚਿਹਰਾ ਨੇ, ਵਧਾਈਆਂ ਉਹਨਾਂ ਨੂੰ ਲੋਕ ਦੇਣ ਲੱਗ ਗਏ, ਟੈਲੀਫੋਨ ਤੇ ਮੈਂ ਵੀ ਗੱਲ ਕੀਤੀ, ਮੈਂ ਸ਼ੁਭ ਇੱਛਾਵਾਂ ਦਿੱਤੀਆਂ। ਗੱਲ ਟਿਕਟ ਮਿਲਣ ਤੇ ਖੜੀ ਹੈ। ਅਗਰ congress ਪਾਰਟੀ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦੇ ਦਿੰਦੀ ਹੈ ਔਰ ਚਰਨਜੀਤ ਚੰਨੀ ਨੂੰ ਮੈਦਾਨ 'ਚ ਉਤਾਰ ਦਿੰਦੀ ਹੈ, ਇਹਨਾਂ ਦੋਨਾਂ ਦੇ ਕੱਦ ਦੇ congress ਪਾਰਟੀ ਨੂੰ ਪੰਜਾਬ 'ਚ ਹੋਰ ਕਿੰਨੇ ਕੁ ਉਮੀਦਵਾਰ ਚਾਹੀਦੇ ਨੇ ਅਗਰ congress ਪਾਰਟੀ ਖੁੱਲ੍ਹ ਕੇ ਮੁਕਾਬਲੇ 'ਚ ਆਉਣਾ ਚਾਹੁੰਦੀ ਹੈ? ਕਿਉਂਕਿ ਐਂਟੀ ਇਨਕੰਬੈਂਸੀ ਹਜੇ ਵੀ ਪਿਛਲੀ congress ਸਰਕਾਰ ਦੀ ਬਕਾਇਆ, ਅਸੀਂ ਉਹਦੇ ਤੋਂ ਅੱਖੋਂ ਪਰੋਖੇ ਨਹੀਂ ਕਰ ਸਕਦੇ ਅਸੀਂ ਉਸ ਗੱਲ ਨੂੰ। ਔਰ congress 'ਚ ਗੁੱਟਬਾਜ਼ੀ ਇਹ ਵੀ ਸਾਨੂੰ ਪਤਾ ਹੈ। congress ਨੂੰ ਫੁੱਟ, ਗੁੱਟ ਔਰ ਕਰਪਸ਼ਨ ਦੇ ਇਲਜ਼ਾਮ, ਇਹ ਤਿੰਨ ਚੀਜ਼ਾਂ ਸਭ ਤੋਂ ਵੱਧ ਮਾਰਦੀਆਂ ਨੇ congress ਨੂੰ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਵੱਡੇ ਚਿਹਰਿਆਂ ਤੋਂ ਬਿਨਾਂ congress ਕੋਲੇ ਕੋਈ ਗੁੰਜਾਇਸ਼ ਹੈ ਅਗਰ ਮੁਕਾਬਲਾ ਕਰਨਾ, ਪੰਜ ਕੋੜੀ ਮੁਕਾਬਲਾ ਕਰਨਾ?
ਦੇਖੋ dalla ਸਾਹਿਬ, ਵੱਡੇ ਚਿਹਰੇ congress ਦੇ ਵਿੱਚ ਕਿਹੜੇ ਨੇ? ਜੇ ਅੱਜ ਪੰਜਾਬ ਦੀ ਗੱਲ ਕਰੀਏ ਤੇ ਵੱਡੇ ਚਿਹਰੇ ਉਹ ਨੇ ਜਿਨ੍ਹਾਂ ਨੂੰ ਅਹੁਦੇ ਮਿਲੇ ਨੇ। ਹੁਣ ਉਹਨਾਂ ਵੱਡੇ ਚਿਹਰਿਆਂ ਦੇ ਵਿੱਚ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, navjot ਸਿੰਘ sidhu, ਇਹ ਇੱਕ ਉਸ ਤੋਂ ਬਾਅਦ ਪ੍ਰਗਟ ਸਿੰਘ ਉਹਨਾਂ ਨੂੰ ਵੀ ਤੁਸੀਂ ਮੰਨ ਸਕਦੇ ਹੋ, ਇਹ ਵੱਡੇ ਚਿਹਰੇ ਨੇ। ਇਹਨਾਂ ਵੱਡੇ ਚਿਹਰਿਆਂ ਦੇ ਵਿੱਚੋਂ ਇਹ ਗੱਲ ਪਹਿਲੇ ਵੀ ਨਿਕਲ ਕੇ ਆਈ ਸੀ ਕਿ ਕੋਈ ਵੀ ਪਾਰਲੀਮੈਂਟ ਲਈ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ। ਭਾਵੇਂ ਚੰਨੀ ਉਹਨਾਂ ਦਾ ਹੁਣ ਨਾਂ ਚੱਲਦਾ ਜਲੰਧਰ ਤੋਂ ਔਰ ਉਹਨਾਂ ਦੇ ਵਿਨੇਬਿਲਿਟੀ ਦੇ ਵੀ ਕਾਫੀ ਜ਼ਿਆਦਾ ਚਾਂਸਸ ਹੈਗੇ ਨੇ, ਪਰ ਹਾਲਾਤ ਇਦਾਂ ਦੇ ਹੈਗੇ ਨੇ ਜਿਹੜੇ ਇਹ ਵੱਡੇ ਚਿਹਰਿਆਂ ਨੂੰ ਉਤਾਰਤਾ ਨਾ, ਉਤਾਰ ਕੇ ਜਦ ਜਿੱਤ ਕੇ ਆਏ ਤੇ ਲੋਕਾਂ ਨੇ ਜਦ ਮੋਢੇ ਤੇ ਚੱਕਦਾ, ਔਰ ਜਿੱਦਾਂ ਹੁੰਦਾ ਨਾ ਕਿ ਬਈ ਕਿਸੇ ਨੇ ਕਿਸੇ ਨੂੰ ਬਚਾ ਲਿਆ ਡੁੱਬਣ ਤੋਂ, ਤੇ ਬਾਅਦ ਚੋਂ ਜਦ ਉਹਨੂੰ ਮੋਢੇ ਤੇ ਚੱਕਿਆ ਤੇ ਉਹ ਪੁੱਛਦਾ ਮੈਨੂੰ ਧੱਕਾ ਕਿਹਨੇ ਦਿੱਤਾ ਸੀਗਾ, ਯਾਨੀ ਮੈਂ ਬਚਾ ਕੇ ਤੇ ਲਿਆਇਆ। ਐਦਾਂ ਦੇ ਹਾਲਾਤ ਹੁਣ congress ਦੇ ਵਿੱਚ ਸਾਰੇ ਵੱਡੇ ਚਿਹਰਿਆਂ ਦੇ ਹੈਗੇ ਨੇ। ਪ੍ਰਤਾਪ ਸਿੰਘ ਬਾਜਵਾ ਉਹਨਾਂ ਆਲਰੇਡੀ ਮਨਾ ਕਰ ਚੁੱਕੇ ਨੇ, ਔਰ ਦੂਜੇ ਪਾਸੇ BjP ਉੱਥੋਂ ਫਤਿਹ ਜੰਗ ਸਿੰਘ ਬਾਜਵਾ ਉਹਨਾਂ ਨੂੰ ਉਤਾਰ ਰਹੀ ਹੈ। ਜੇ congress ਵੀ ਗੁਰਦਾਸਪੁਰ ਤੋਂ ਬਾਜਵਾ ਸਾਹਿਬ ਨੂੰ ਉਤਾਰ ਦਿੰਦੀ ਹੈ ਤੇ ਇਹ ਬਾਜਵਾ ਵਰਸਸ ਬਾਜਵਾ ਹੋ ਜਾਏਗਾ। ਵੈਸੇ ਵੀ ਗੁਰਦਾਸਪੁਰ ਦੇ ਵਿੱਚ ਸੰਭਾਵਨਾ ਹੈਗੀ ਹੈ ਕਿ ਉੱਥੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਉਹਨਾਂ ਨੂੰ ਉਤਾਰਿਆ ਜਾ ਸਕਦਾ ਹੈ, ਤਾਂ ਵੀ ਇਹ ਬਾਜਵਾ ਵਰਸਸ ਬਾਜਵਾ ਹੀ ਹੋਏਗਾ ਅਗਰ ਗੁਰਦਾਸਪੁਰ ਦੇ ਵਿੱਚ ਇਹ ਟਿਕਟ ਮਿਲਦੀ ਹੈ। ਔਰ ਜਿੱਥੇ ਤੱਕ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਬਾਕੀ ਕਨਸਟੀਚੁਐਂਸੀ ਦੇ ਵਿੱਚ congress ਅਗਰ ਆਪਣੇ ਵੱਡੇ ਕੈਂਡੀਡੇਟਸ ਨੂੰ ਉਤਾਰਦੀ ਹੈ ਤੇ ਫਿਰ ਰਵਨੀਤ ਬਿੱਟੂ ਤੋਂ ਇਲਾਵਾ, ਕਿਉਂਕਿ 6 ਤੇ ਸਿਟਿੰਗ ਐਮਪੀ ਹੈਗੇ ਨੇ ਉਹਨਾਂ ਕੋਲ, ਉਹਨਾਂ ਨੂੰ ਤੇ ਕੰਮ ਬੜਾ ਸੌਖਾ ਹੈ, ਪੰਜ ਕੁ ਵੱਡੇ ਹੋਰ ਚਾਹੀਦੇ ਨੇ, ਜੇ ਪੰਜ ਕੁ ਸੱਤ ਕੁ ਵੱਡੇ ਹੋਰ ਚਾਹੀਦੇ ਨੇ, ਜੇ ਸੱਤ ਵੱਡੇ ਇਹ ਸੱਤਾਂ ਨੂੰ ਉਤਾਰ ਦਿੱਤਾ ਗਿਆ ਤੇ ਫਿਰ ਤੇ ਇਹ ਗਹਿਮਾ ਗਹਿਮੀ ਹੋ ਜਾਏਗੀ। ਪਰ ਹਾਂ, ਉਸ ਤੋਂ ਪਹਿਲੇ ਸਭ ਤੋਂ ਵੱਡਾ ਸਵਾਲ ਹੈਗਾ ਕਿ 31 ਤਰੀਕ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਜਿਹੜੀ ਮਹਾ ਰੈਲੀ ਹੈ, ਉਹਦੇ ਵਿੱਚ ਇਹ ਜਿਹੜੇ ਕਾਂਗਰਸੀ ਜਾਂਦੇ ਹੈ ਇਹ ਨਹੀਂ ਜਾਂਦੇ ਹੈ। ਜਦ ਭਗਵੰਤ ਮਾਨ ਉਹਨਾਂ ਉਸ ਰੈਲੀ ਦੇ ਵਿੱਚ ਬੋਲ ਰਹੇ ਹੋਣਗੇ ਤੇ ਉਹਨਾਂ ਦੇ ਪਿੱਛੇ ਕਿਤੇ ਬਾਜਵਾ ਸਾਹਿਬ ਤੇ ਨਹੀਂ ਖੜੇ ਹੋਣਗੇ, ਕਿਤੇ ਉਹਨਾਂ ਦੇ ਪਿੱਛੇ ਹੋਰ ਜਿਹੜੇ ਉਹ congress ਦੇ ਲੀਡਰ ਹੈਗੇ ਨੇ ਪੰਜਾਬ ਦੇ, ਕਿਉਂਕਿ ਇਹਨਾਂ ਨੂੰ ਵੀ ਕੋਈ ਹੁਕਮ ਜੇ ਹਾਈ ਕਮਾਨ ਦਾ ਆ ਗਿਆ ਕਿ ਪਹੁੰਚੋ ਟਰਾਲੀ ਭਰ ਕੇ, ਤੇ ਇਹਨਾਂ ਨੂੰ ਵੀ ਜਾਣਾ ਪਏਗਾ। ਪਰ ਇਹ ਬੜੀ ਇੱਕ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ। ਪਰ ਉਸ ਸਥਿਤੀ ਦੇ ਵਿੱਚ ਅੱਜ ਮਾੜੀ ਮਾੜੀ ਜਿਹੀ ਧੁੰਦ ਛਟੀ ਹੈ ਜਦ ਸੁਨੀਲ ਜਾਖੜ ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਤੇ ਜਾਵਾਂਗੇ ਇਕੱਲੇ। ਹੁਣ ਭਾਵੇਂ ਫੈਸਲਾ ਤੇ ਅਕਾਲੀ aam aadmi ਪਾਰਟੀ ਔਰ congress ਦਾ ਵੀ ਇਕੱਲੇ ਜਾਣ ਦਾ ਹੋ ਗਿਆ, ਪਰ ਇਹ ਜਿਹੜੀ 31 ਤਰੀਕ ਦੀ ਰੈਲੀ ਹੈ, ਇਹਨੇ ਬੜੀ ਦੁਵਿਧਾ ਜਿਹੀ ਕ੍ਰੀਏਟ ਕਰਤੀ ਹੈ ਕਿ ਵੀ delhi ਦੇ ਵਿੱਚ ਤੇ ਆਪਾਂ ਇਕੱਠੇ, ਸ਼ੰਭੂ ਬਾਰਡਰ ਤੋਂ ਬਾਅਦ ਆਪਾਂ ਇੱਕ ਦੂਜੇ ਦੇ ਗਲ ਪਾਵਾਂਗੇ। ਇਹ ਇੱਕ ਸਥਿਤੀ ਜਿਹੜੀ ਰਾਜਨੀਤੀ ਦੇ ਵਿੱਚ ਹੈ, ਇਹਨੂੰ ਲੋਕ ਕਿੱਦਾਂ ਲੈਣਗੇ, ਇਹ ਆਪਣੇ ਆਪ ਵਿੱਚ ਬੜਾ ਦਿਲਚਸਪ ਹੋਏਗਾ ਜਦ 1 ਜੂਨ ਨੂੰ ਇੱਥੇ VOTING ਹੋਏਗੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਇਹ ਬੜਾ ਦਿਲਚਸਪ ਹੋਏਗਾ ਜਦੋਂ VOTING ਹੋਣੀ ਹੈ 1 ਜੂਨ ਦੀ। ਔਰ ਦੋ ਤਿੰਨ ਗੱਲਾਂ ਮੈਂ ਨਾਲ ਜੋੜ ਲਾਂ, ਜਿਵੇਂ ਮੈਂ ਸੈਲੀਬ੍ਰਿਟੀ ਦੀ ਪਹਿਲਾਂ ਗੱਲ ਕੀਤੀ, ਇਹ ਗੱਲ ਮੈਨੂੰ ਲੱਗਦਾ ਇੱਕ ਵਾਰੀ ਮੈਨੂੰ ਫੇਰ ਕਰਨੀ ਚਾਹੀਦੀ ਹੈ। ਭਾਸਕਰ ਸਾਹਿਬ, ਅਕਾਲੀ ਦਲ ਔਰ BJP ਔਰ congress ਵੀ, ਕਿ congress ਵੀ ਅਗਰ punjab ਦੇ ਵੱਡੇ ਨਹੀਂ ਮੰਨਦੇ ਤੇ ਬਾਹਰੋਂ punjab 'ਚ ਐਕਸਪੋਰਟ ਕਰਕੇ ਭੇਜ ਸਕਦੀ ਹੈ, delhi ਤੋਂ, ਬੰਬੇ ਤੋਂ, ਰਾਜਸਥਾਨ ਤੋਂ, ਗੁਜਰਾਤ ਤੋਂ, ਕਿਉਂਕਿ BJP ਦੀ ਵੀ ਨਜ਼ਰ ਹੈ ਵੀ ਅਗਰ punjab 'ਚੋਂ ਜਿਹੜੇ ਸਾਡੇ ਲੋਕ ਬਾਹਰ ਗਏ ਹੋਏ ਨੇ ਵੱਡੇ ਵੱਡੇ, ਜਿਹੜੇ ਵੱਡੇ ਬਣ ਗਏ ਬਾਹਰ ਜਾ ਕੇ, ਰਾਜ ਬੱਬਰ ਦਾ ਚਰਚਾ ਚੱਲ ਰਿਹਾ ਸੀ ਪਿੱਛੇ, ਬੀਬੀ ਹੇਮਾ ਮਾਲਿਨੀ ਦਾ ਵੀ ਗੱਲ ਚੱਲ ਰਹੀ ਸੀ, ਪਰ ਉਹਨਾਂ ਨੂੰ ਤਾਂ ਚਲੋ ਮਥੁਰਾ ਤੋਂ ਫਿਰ ਟਿਕਟ ਦੇਤੀ, ਉਹ ਲਗਾਤਾਰ ਉੱਥੋਂ ਦੋ ਵਾਰ ਜਿੱਤੇ ਨੇ, ਤੀਸਰੀ ਵਾਰ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਕਿਉਂਕਿ ਕੰਗਨਾ ਰਣੌਤ ਨੂੰ ਹਿਮਾਚਲ ਪ੍ਰਦੇਸ਼ 'ਚ ਉਤਾਰ ਕੇ BJP ਨੇ ਉੱਥੇ ਇੱਕ ਤਰੀਕੇ ਨਾਲ ਇੱਕ ਅਜਿਹਾ ਚਿਹਰਾ ਅੱਗੇ ਕਰਤਾ BJP ਨੇ ਜਿਹੜਾ ਭਵਿੱਖ ਦੀ ਸਿਆਸਤ ਹਿਮਾਚਲ ਪ੍ਰਦੇਸ਼ ਦੀ ਅੱਗੇ ਵਧਾ ਸਕਦਾ ਹੈ। ਸੋ ਭਾਰਤੀ ਜਨਤਾ ਪਾਰਟੀ ਭਵਿੱਖ 'ਚ ਬੀਬੀ ਕੰਗਨਾ ਰਣੌਤ ਨੂੰ ਮੁੱਖ ਮੰਤਰੀ ਦੇ ਚਿਹਰੇ ਵਾਂਗ ਵੀ ਅੱਗੇ ਵਧਾ ਸਕਦੀ ਹੈ। ਉਸੇ ਤਰ੍ਹਾਂ ਦਾ ਤਜਰਬਾ BJP punjab 'ਚ ਕਰ ਸਕਦੀ ਹੈ ਕਿ ਕੋਈ ਵੱਡੇ ਇੱਕ ਦੋ ਚਿਹਰੇ ਜਿਹੜੇ ਅਸੀਂ ਸੋਚ ਵੀ ਨਹੀਂ ਰਹੇ, BJP ਉਹਨਾਂ ਨੂੰ ਉਤਾਰ ਦੇ ਤੇ ਉਹਦੇ ਨਾਲ punjab ਦੇ ਵਿੱਚ ਵੀ ਗੇਮ ਚੇਂਜ ਹੋਵੇ। ਕਿ congress ਵੀ ਲੱਭ ਰਹੀ ਹੋਣੀ ਹੈ ਵੀ ਅਸੀਂ ਵੀ ਸੈਲੀਬ੍ਰਿਟੀ ਲੱਭ ਕੇ ਲਿਆਈਏ? ਅਕਾਲੀ ਦਲ ਕੋਲੇ ਵੀ ਦੇਖੋ 13 ਇਸ ਵਕਤ ਵੱਡੇ ਚਿਹਰੇ, ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਕੋਲੇ 13 ਅਜਿਹੇ ਚਿਹਰੇ ਨੇ।
ਹਾਂ, ਅਗਰ ਅਕਾਲੀ ਦਲ ਬਿਲਕੁਲ ਹੀ ਇਹ ਮੰਨ ਕੇ ਬੈਠਾ ਹੈ ਕਿ ਜੇ ਅਸੀਂ ਕੋਈ ਜਿੱਤ ਗਏ ਜਿੱਤ ਗਏ, ਅਸੀਂ ਤਾਂ 27 ਲਈ ਤਿਆਰੀ ਕਰਾਂਗੇ, ਤੁਹਾਡਾ ਨਜ਼ਰੀਆ?
ਜਿੱਥੇ ਤੱਕ BjP ਦੀ ਗੱਲ ਹੈਗੀ ਆ, ਉਹਨਾਂ ਨੇ ਸੈਲੀਬ੍ਰਿਟੀਜ਼ ਦੋ ਵਾਰ ਉਤਾਰੇ ਨੇ ਗੁਰਦਾਸਪੁਰ ਤੋਂ, ਤੇ ਦੂਜੀ ਵਾਰ ਜਦ ਦੋ ਵਾਰ ਇਨ ਦਾ ਸੈਂਸ ਕਿ ਪਹਿਲੇ ਵਿਨੋਦ ਖੰਨਾ ਉਹਨਾਂ ਦੋ ਵਾਰ ਨਹੀਂ, ਉਹ ਇੱਕ ਤੋਂ ਵੱਧ ਵਾਰ ਉੱਥੋਂ ਜਿੱਤੇ ਸੀਗੇ, ਲੇਕਿਨ ਸਨੀ ਦਿਓਲ ਉਹਨਾਂ ਦੇ ਐਕਸਪੀਰੀਅੰਸ ਤੋਂ ਬਾਅਦ ਜੇ BjP ਨੂੰ ਪਤਾ ਹੈ ਗਲਤੀ ਸੈਲੀਬ੍ਰਿਟੀ ਨੂੰ ਉਤਾਰਨ ਦੀ ਇੱਕ ਵਾਰ ਹੋਰ ਗੁਰਦਾਸਪੁਰ ਤੋਂ ਕਰਤੀ ਨਾ, ਤੇ ਫਿਰ ਸਮਝੋ ਕਿ ਵੀ BjP ਦੀ ਇਹ ਸੀਟ ਜਿਹਨੂੰ ਉਹ ਵਿਨਿੰਗ ਸੀਟ ਕਹਿੰਦੇ ਨੇ, ਉਹ ਹਾਰੀ ਹਾਰੀ। ਹੁਣ ਲੁਧਿਆਣੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਦੂਜੀ ਪਾਰਟੀ ਦੇ ਬੰਦੇ ਦਾ BjP ਦੇ ਕੈਂਡੀਡੇਟ ਬਣਨ ਦੀ ਗੱਲ ਚੱਲਦੀ ਸੀ, ਪਰ ਅਕਾਲੀ ਦਲ BjP ਦੇ ਅਲਾਇੰਸ ਨਾ ਹੋਣ ਕਰਕੇ ਮੈਨੂੰ ਇਹ ਲੱਗਦਾ ਉਹ ਮੂਵ ਹੁਣ ਰੁਕ ਜਾਣੀ ਹੈ। ਔਰ ਉੱਥੇ ਅਕਸ਼ੈ ਕੁਮਾਰ ਉਹਨਾਂ ਦਾ ਨਾਂ ਇੱਕ ਵਾਰ ਪਹਿਲੇ ਚੱਲਦਾ ਸੀਗਾ, ਹੁਣ ਅਕਸ਼ੈ ਕੁਮਾਰ ਇੱਕ ਵਾਰ ਫੇਰ ਉੱਥੋਂ ਅਗਰ ਕੈਂਡੀਡੇਟ ਹੁੰਦੇ ਨੇ ਤੇ ਇਹ ਵਿਨੇਬਿਲਿਟੀ BjP ਦੇ ਪੱਖ 'ਚ ਆ ਸਕਦੀ ਹੈ, ਕਿਉਂਕਿ ਸੈਲੀਬ੍ਰਿਟੀ ਦੀ ਇੱਕ ਵੱਖਰੀ, ਕਿਉਂਕਿ ਅਕਸ਼ੈ ਕੁਮਾਰ ਉਹਨਾਂ ਔਰ ਸਨੀ ਦਿਓਲ ਉਹਨਾਂ ਦੀ ਇਮੇਜ ਦੇ ਵਿੱਚ ਫਰਕ ਹੈਗਾ। ਔਰ ਜਿੱਥੇ ਤੱਕ ਗੱਲ ਹੋਰ ਵੀ ਸੈਲੀਬ੍ਰਿਟੀਜ਼ ਦੀ ਹੈਗੀ ਹੈ, ਜਿਹੜਾ ਕਰਮਜੀਤ ਸਿੰਘ ਅਨਮੋਲ, ਉਹਨਾਂ ਨੂੰ ਆਲਰੇਡੀ aam aadmi ਪਾਰਟੀ ਫਰੀਦਕੋਟ ਤੋਂ ਉਤਾਰ ਚੁੱਕੀ ਹੈ। ਮੁਹੰਮਦ ਸਦੀਕ congress ਦੇ, ਉਹ ਵੀ ਸੈਲੀਬ੍ਰਿਟੀ ਰਹੇ ਨੇ। ਔਰ ਹੁਣ ਅਕਾਲੀ ਦਲ ਔਰ BjP ਵੀ ਕੀ ਉੱਥੋਂ ਸੈਲੀਬ੍ਰਿਟੀ ਨੂੰ ਉਤਾਰਦੀ ਹੈ, ਇਹ ਵੀ ਵੇਖਣ ਵਾਲੀ ਗੱਲ ਹੈਗੀ ਹੈ। ਯਾਨੀ ਸੈਲੀਬ੍ਰਿਟੀਜ਼ ਨੂੰ ਉਤਾਰਨ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ ਇਹ ਤੇ ਨਹੀਂ ਪਤਾ। ਹੁਣ ਜਿਹੜੇ ਸੈਲੀਬ੍ਰਿਟੀਜ਼ punjab ਦੇ ਵਿੱਚ ਹੈਗੇ ਨੇ ਉਹ ਹੁਣ ਬਹੁਤੇ ਨਹੀਂ ਰਹੇ ਜਿਹੜੇ ਇਲੈਕਸ਼ਨ ਦੀ ਮੈਦਾਨ ਦੇ ਵਿੱਚ ਅੱਗੇ ਆਉਣ। ਹੁਣ ਸਾਊਥ ਤੋਂ ਰਜਨੀਕਾਂਤ ਨੂੰ ਲਿਆ ਕੇ ਜੇ ਇੱਥੇ ਕੋਈ ਪਾਰਟੀ ਉਤਾਰ ਦੇ ਤਾਂ ਉਹਦਾ ਕਿੰਨਾ ਕੁ ਫਾਇਦਾ ਹੋਏਗਾ। ਪਰ ਇਹ ਵੇ ਕਿ ਵੀ ਇਹ ਹੁਣ ਕੈਂਡੀਡੇਟ ਦੀ ਤਲਾਸ਼ ਹਰ ਪੋਲੀਟੀਕਲ ਪਾਰਟੀਆਂ ਨੂੰ ਹੈਗੀ ਹੈ। aam aadmi ਪਾਰਟੀ ਨੂੰ ਜਿਹੜੇ ਬਾਕੀ ਦੇ 4 ਸੀਟਾਂ ਹੈਗੀਆਂ ਉੱਥੇ ਕਿਹੜੇ ਕੈਂਡੀਡੇਟ ਉਤਾਰੀਏ ਉਹਦੀ ਤਲਾਸ਼ ਹੈਗੀ ਹੈ। ਔਰ ਅਕਾਲੀ ਦਲ ਨੂੰ ਵੀ ਘੱਟ ਤੋਂ ਘੱਟ 6 ਸੀਟਾਂ ਦੇ ਉੱਤੇ ਇੱਦਾਂ ਦੇ ਵਿਨਿੰਗ ਕੈਂਡੀਡੇਟ ਲੱਭਣ ਦੀ ਲੋੜ ਹਜੇ ਵੀ ਹੈਗੀ ਹੈ। ਔਰ congress ਦੀ ਗੱਲ ਕਰੀਏ, ਜਿਨ੍ਹਾਂ ਨੂੰ ਉਹ ਵਿਨਿੰਗ ਸਮਝਦੇ ਨੇ ਉਹ ਮੈਦਾਨ ਦੇ ਵਿੱਚ ਉਤਰਨਾ ਨਹੀਂ ਚਾਹੁੰਦੇ। ਜੇ ਜ਼ਬਰਦਸਤੀ ਬਸਤਾ ਟੰਗ ਕੇ ਭੇਜ ਵੀ ਦਿੱਤਾ ਗਿਆ ਇੱਥੇ ਤੇ ਉਹ ਕਿਸ ਤਰੀਕੇ ਨਾਲ ਉਹ ਇਲੈਕਸ਼ਨ ਲੜਨਗੇ ਪਤਾ ਨਹੀਂ। ਯਾਨੀ ਇਹ ਲੜਾਈ ਤਕਰੀਬਨ ਹੋਰ ਇੱਕ ਹਫ਼ਤੇ ਦੇ ਵਿੱਚ ਸੱਜਣ ਵਾਲੀ ਹੈ, ਕਿਉਂਕਿ ਜਿੱਥੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ BjP ਵੀ ਆਪਣੇ ਕੈਂਡੀਡੇਟ ਇਸ ਹਫ਼ਤੇ ਦੇ ਆਖਿਰ ਤੱਕ ਦੇ ਸਕਦੀ ਹੈ, ਅਕਾਲੀ ਦਲ ਵੀ ਆਪਣੇ ਕੈਂਡੀਡੇਟ ਇੱਕ ਦੋ ਦਿਨਾਂ ਦੇ ਵਿੱਚ ਅਨਾਉਂਸ ਕਰ ਸਕਦਾ ਹੈ। ਔਰ ਜਿੱਥੇ ਤੱਕ ਗੱਲ ਰਹੀ 5 ਦਿਨਾਂ ਦੀ ਗੱਲ, ਭਗਵੰਤ ਮਾਨ ਉਹਨਾਂ ਕਰਕੇ ਹਟੇ ਸੀਗੇ ਕਿ 5 ਦਿਨਾਂ ਦੇ ਵਿੱਚ ਬਾਕੀ ਦੇ 5 ਕੈਂਡੀਡੇਟ ਅਸੀਂ ਅਨਾਉਂਸ ਕਰ ਦਾਂਗੇ। ਮੈਨੂੰ ਲੱਗਦਾ ਉਹ 5 ਦਿਨ ਹੋਣ ਵਾਲੇ ਹੈਗੇ ਨੇ। ਔਰ ਜਿੱਥੇ ਤੱਕ congress ਦੀ ਗੱਲ ਹੈਗੀ ਹੈ, ਉੱਥੇ ਬੜਾ ਢੀਲੂ ਢੀਲੂ ਜਿਹਾ ਕੰਮ ਚੱਲ ਰਿਹਾ ਹੈ। ਉਹ 1 ਜੂਨ ਤੋਂ ਬਾਅਦ ਯਾਨੀ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ congress ਦੇ ਕੈਂਡੀਡੇਟ ਆਉਣ ਦੀ ਉਮੀਦ ਹੈ, ਇੱਦਾਂ ਦੀ ਕਨਸੋ ਸਾਨੂੰ ਲੱਗੀ ਹੈ।
ਬਿਲਕੁਲ ਠੀਕ ਹੈ ਜੀ। ਸੋ ਪੋਲੀਟੀਕਲ ਪਾਰਟੀਆਂ ਦੇ ਲਈ ਇਸ ਵਕਤ ਕੈਂਡੀਡੇਟ ਲੱਭਣਾ ਆਫ ਸੀਜ਼ਨ ਦੇ ਵਿੱਚ ਜਾਮਣਾ ਲੱਭਣ ਵਾਲੀ ਗੱਲ ਹੈ। ਸੋ ਇਸ ਵਕਤ ਸੀਜ਼ਨ ਜਿਹੜਾ ਹੈ ਉਹ ਚੋਣਾਂ ਦਾ ਹੈ ਤੇ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ, ਔਰ ਕੋਈ ਵੇਲਾ ਹੁੰਦਾ ਉਦੋਂ ਬਹੁਤ ਸਾਰੇ ਕੈਂਡੀਡੇਟ ਦਾਅਵੇਦਾਰੀਆਂ 'ਚ ਹੁੰਦੇ ਨੇ, ਬਹੁਤ ਸਾਰੇ ਕੈਂਡੀਡੇਟ ਦੌੜ 'ਚ ਹੁੰਦੇ ਨੇ, ਪਰ ਇਸ ਵਕਤ ਸਥਿਤੀ ਜਿਵੇਂ ਮੈਂ ਕਿਹਾ ਕਿ ਆਫ ਸੀਜ਼ਨ ਚੱਲ ਰਿਹਾ ਹੈ ਤੇ ਪੋਲੀਟੀਕਲ ਪਾਰਟੀਆਂ ਜਾਮਣਾਂ ਲੱਭ ਰਹੀਆਂ ਨੇ। ਸੋ ਇਹ ਬੜੀ ਦਿਲਚਸਪ ਸਥਿਤੀ ਬਣਨੀ ਹੈ, ਪਰ ਜਿਵੇਂ ਜਿਵੇਂ ਜੂਨ ਜੁਲਾਈ ਬਰਸਾਤਾਂ ਦਾ ਮੌਸਮ ਆਉਣਾ ਹੈ, ਉਦੋਂ ਨੂੰ ਜਾਮਣਾਂ ਆ ਜਾਣੀਆਂ, ਪਰ ਉਦੋਂ ਤੱਕ ਤਾਂ ਨਤੀਜੇ ਵੀ ਆ ਚੁੱਕੇ ਹੋਣਗੇ। ਇਸ ਕਰਕੇ ਪੋਲੀਟੀਕਲ ਪਾਰਟੀਆਂ ਕਿਹਨੂੰ ਲੱਭ ਕੇ ਲਿਆਉਂਦੀਆਂ ਨੇ ਪੰਜਾਬ ਚੋਂ, ਇਹ ਬੜੀ ਦਿਲਚਸਪ ਗੱਲ ਰਹੇਗੀ ਇਸ ਵਕਤ ਦੇਖਣ ਵਾਲੀ। ਰਾਜੀਵ ਜੀ, ਅਕਾਲੀ ਦਲ ਸਭ ਤੋਂ ਜਿਹੜੇ ਵੱਡੇ ਚਿਹਰੇ ਨੇ, ਹੁਣ ਅਕਾਲੀ ਦਲ ਦੇ ਵੀ ਗੱਲ ਕਰ ਲਈਏ, ਹਰਸਿਮਰਤ kaur badal, Sukhbir Singh badal ਔਰ ਬਿਕਰਮ ਸਿੰਘ ਮਜੀਠੀਆ, ਇਹ ਤਿੰਨ ਤਾਂ ਉਹ ਵੱਡੇ ਚਿਹਰੇ ਨੇ ਜਿਹੜੇ ਕਿਤੇ ਨਾ ਕਿਤੇ ਪਾਰਲੀਮੈਂਟ ਜਾਂ ਵਿਧਾਨ ਸਭਾ 'ਚ ਰਹੇ ਨੇ। ਹੁਣ ਸੁਖਬੀਰ badal ਬਤੌਰ ਪ੍ਰਧਾਨ ਪਾਰਟੀ ਨੂੰ ਚੋਣ ਲੜਾਉਣਗੇ ਜਾਂ ਆਪ ਵੀ ਲੜਨਗੇ?
ਦੇਖੋ, ਹਜੇ ਤੱਕ ਤੇ ਸੁਖਬੀਰ ਸਿੰਘ badal ਉਹਨਾਂ ਦੀ ਤਰਫੋਂ ਇਹ ਕਲੈਰਿਟੀ ਆਈ ਹੈ ਕਿ ਐਤਕੀ ਉਹ ਇਲੈਕਸ਼ਨ ਨਹੀਂ ਲੜਨਗੇ, ਕਿਉਂਕਿ ਉਹ ਬਤੌਰ ਪ੍ਰਧਾਨ 13 ਦੇ 13 ਕੈਂਡੀਡੇਟ ਨੂੰ ਲੜਾਉਣਗੇ। ਜੇ ਉਹ ਖੁਦ ਲੜਦੇ ਨੇ ਤੇ ਫਿਰ ਇੱਕ ਫੈਮਿਲੀ ਇੱਕ ਟਿਕਟ ਵਾਲਾ ਰੂਲ ਜਿਹੜਾ ਹੁਣੇ-ਹੁਣੇ ਇੰਪਲੀਮੈਂਟ ਕੀਤਾ ਹੈ, ਇਹ ਹਫਤੇ ਦੇ ਅੰਦਰ ਹੀ ਤੋੜਨਾ ਪੈ ਸਕਦਾ ਹੈ ਅਕਾਲੀ ਦਲ ਨੂੰ। ਮੈਨੂੰ ਲੱਗਦਾ ਕਿ ਛੇਤੀ ਕਿਤੇ ਹੁਣ, ਕਿਉਂਕਿ ਸੁਖਬੀਰ ਉਹਨਾਂ ਨੇ ਜਦ ਇਹ ਮਨ ਬਣਾ ਲਿਆ ਸੀ ਨਾ ਕਿ ਮੈਂ ਇਲੈਕਸ਼ਨ ਨਹੀਂ ਲੜੂੰਗਾ, ਉਸ ਤੋਂ ਬਾਅਦ ਹੀ ਇਹ ਰੂਲ ਕੱਢ ਕੇ ਬਾਹਰ ਮਾਰਿਆ, ਯਾਨੀ ਕੱਢ ਕੇ ਬਾਹਰ ਲੈ ਕੇ ਆਏ ਨੇ। ਹੁਣ ਹਰਸਿਮਰਤ kaur badal ਉਹਨਾਂ ਦਾ ਬਠਿੰਡੇ ਤੋਂ ਇਲੈਕਸ਼ਨ ਲੜਨਾ ਲਗਭਗ ਤੈਅ ਵੇ। ਔਰ ਜਿੱਥੇ ਤੱਕ ਖਡੂਰ ਸਾਹਿਬ ਦੀ ਗੱਲ ਹੈਗੀ ਆ, ਉੱਥੇ ਬਿਕਰਮ ਸਿੰਘ ਮਜੀਠੀਆ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਗੱਲਾਂ ਚੱਲਦੀ ਹੈ ਕਿ ਇਹਨਾਂ ਦੋਨਾਂ ਵਿੱਚੋਂ ਇੱਕ ਕੈਂਡੀਡੇਟ ਹੋ ਸਕਦਾ, ਔਰ ਉਹ ਇੱਕ ਐਕਸਟੈਂਡਡ ਫੈਮਿਲੀ ਹੈ, ਇਸ ਕਰਕੇ ਉਹ ਰੂਲ ਇਸ ਤਰੀਕੇ ਨਾਲ ਇੱਥੇ ਇੰਪਲੀਮੈਂਟ ਨਹੀਂ ਹੋ ਸਕਦਾ। ਔਰ ਬਾਕੀ ਦੀ ਜਗ੍ਹਾ ਦੇ ਉੱਤੇ ਕੈਂਡੀਡੇਟ ਕਿਹੜੇ ਹੋਣਗੇ, ਇਹ ਇੱਕ ਅੰਮ੍ਰਿਤਸਰ ਤੋਂ ਅਗਰ ਐਤਕੀ ਅਕਾਲੀ ਦਲ ਨੇ ਸੀਟ ਲੜਨੀ ਹੋਈ ਤਾਂ ਉੱਥੋਂ ਕੌਣ ਕੈਂਡੀਡੇਟ ਹੋ ਸਕਦਾ ਹੈ? ਵੈਸੇ ਤਾਂ ਬਿਕਰਮ ਸਿੰਘ ਮਜੀਠੀਆ ਵੀ ਉੱਥੋਂ ਕੈਂਡੀਡੇਟ ਹੋ ਸਕਦੇ ਨੇ, ਪਰ ਬਿਕਰਮ ਸਿੰਘ ਮਜੀਠੀਆ ਇੱਕ ਵਾਰ ਅੰਮ੍ਰਿਤਸਰ ਦੇ ਵਿੱਚ ਮਿਲੀ ਹੋਈ ਹਾਰ ਨੂੰ ਸ਼ਾਇਦ, ਕਿਉਂਕਿ ਅਜਨਾਲਾ ਉਹਨਾਂ ਦੀ ਮਜੀਠੀਆ ਕਨਸਟੀਚੁਐਂਸੀ ਅੰਮ੍ਰਿਤਸਰ ਦੇ ਵਿੱਚ ਹੀ ਪੈਂਦੀ ਹੈ ਤੇ ਉਸ ਕਨਸਟੀਚੁਐਂਸੀ ਦੇ ਵਿੱਚ ਉਹ ਸਟਰੋਂਗ ਵੀ ਬੜੇ ਨੇ। ਮੈਨੂੰ ਇਹ ਲੱਗਦਾ ਹੈ ਕਿ ਜਿੱਤ ਹਾਰ ਤੋਂ ਜ਼ਿਆਦਾ ਫਾਇਦਾ ਨੁਕਸਾਨ ਹਰ ਕੈਂਡੀਡੇਟ ਇੰਡੀਵਿਜੂਅਲ ਲੈਵਲ ਤੇ ਵੀ ਸੋਚੇਗਾ ਕਿ ਮੈਨੂੰ ਲੋਕ ਸਭਾ ਇਲੈਕਸ਼ਨ ਲੜਨ ਦਾ ਕਿੰਨਾ ਫਾਇਦਾ, ਕਿੰਨਾ ਨੁਕਸਾਨ, ਜੇ ਮੈਂ ਇਲੈਕਸ਼ਨ ਲੜਨਾ ਜਿੱਤਾਂਗਾ ਤੇ ਕਿੰਨਾ ਫਾਇਦਾ, ਹਾਰਾਂਗਾ ਤੇ ਕਿੰਨਾ ਘਾਟਾ। ਯਾਨੀ ਇਹ ਸਾਰੀ ਅਸੈਸਮੈਂਟ ਲਾਉਣ ਤੋਂ ਬਾਅਦ ਕੋਈ ਵੀ ਫੈਸਲਾ ਕੋਈ ਕੈਂਡੀਡੇਟ ਕਰੇਗਾ।
ਬਿਲਕੁਲ ਠੀਕ ਹੈ ਜੀ। ਸੋ ਬੜੀ ਵਿਚਿੱਤਰ ਜਿਹੀ ਸਥਿਤੀ ਬਣੀ ਹੋਈ ਹੈ। congress ਦੇ ਵਿੱਚ ਵੀ ਗੱਲਾਂ ਤਾਂ ਇਹ ਚੱਲ ਰਹੀਆਂ ਨੇ ਕਿ ਕਈ ਕੈਂਡੀਡੇਟ ਅਜਿਹੇ ਨੇ, ਅਗਰ ਉਹ ਨਹੀਂ ਤੇ ਉਹਨਾਂ ਦੀਆਂ ਪਤਨੀਆਂ ਨੂੰ ਚੋਣ ਲੜਾਈ ਜਾਵੇ। ਸੋ ਇਸ ਵਾਰ ਮੈਨੂੰ ਲੱਗਦਾ ਹੈ ਕਿ ਪਰਿਵਾਰ ਦੇ ਵਿੱਚੋਂ ਇੱਕ ਟਿਕਟ ਦੀ ਗੱਲ, ਕਿਉਂਕਿ ਭਗਵੰਤ ਮਾਨ ਨੇ ਸਾਬਤ ਕਰਤਾ ਕਿ ਉਹ ਪਰਿਵਾਰਵਾਦ ਦੇ ਵਿਰੋਧੀ ਨੇ, ਉਹਨਾਂ ਨੇ ਆਪਣੇ ਪਰਿਵਾਰ ਚੋਂ ਕਿਸੇ ਨੂੰ ਅੱਗੇ ਨਹੀਂ ਵਧਾਇਆ ਔਰ ਅਕਾਲੀ ਦਲ ਨੇ ਵੀ ਇਹ ਐਲਾਨ ਕਰਤਾ। ਹੁਣ ਅਗਰ congress 'ਚ ਕਿਸੇ ਐਮਪੀ ਦੀ, ਕਿਸੇ ਐਮਐਲਏ ਦੀ ਪਤਨੀ ਨੂੰ ਟਿਕਟ ਮਿਲਿਆ ਤੇ ਫਿਰ congress ਤੇ ਪਰਿਵਾਰਵਾਦ ਦੇ ਇਲਜ਼ਾਮ ਲੱਗਣਗੇ। ਪਰ ਮੈਂ ਅਖੀਰ 'ਚ ਇੱਕ ਸਵਾਲ ਬੜਾ ਅਹਿਮੀਅਤ ਵਾਲਾ ਕਰੂੰਗਾ। ਹਜੇ ਤੱਕ ਜੋ punjab ਦਾ ਪੋਲੀਟੀਕਲ ਸੀਨ ਹੈ, aam aadmi party ਨੇ 8 ਕੈਂਡੀਡੇਟਾਂ ਦਾ ਐਲਾਨ ਕੀਤਾ ਹੈ, ਉਹਨਾਂ ਦੇ ਵਿੱਚੋਂ ਕੋਈ ਵੀ ਮਹਿਲਾ ਕੈਂਡੀਡੇਟ ਨਹੀਂ ਹੈ।
ਭਾਸਕਰ ਸਾਹਿਬ, ਅਕਸਰ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਮਹਿਲਾਵਾਂ ਦਾ ਵੱਡਾ ਯੋਗਦਾਨ ਰਿਹਾ। ਬੀਬੀ ਪ੍ਰਨੀਤ ਕੌਰ ਤਾਂ ਸਾਨੂੰ ਇੱਕ ਉਮੀਦਵਾਰ ਦਿਖ ਰਹੇ ਨੇ, ਪਰ ਹੋਰ ਕਿਸੇ ਪਾਰਟੀ 'ਚ ਸਾਨੂੰ ਕੋਈ ਵੱਡਾ ਚਿਹਰਾ ਨਹੀਂ ਦਿਖ ਰਿਹਾ। ਹਾਲਾਂਕਿ ਜਲੰਧਰ ਤੋਂ ਬੀਬੀ ਕਰਮਜੀਤ ਕੌਰ ਚੌਧਰੀ ਉਹ ਵੀ ਨੇ, ਇਸ ਤੋਂ ਇਲਾਵਾ ਹੋਰ ਕੋਈ ਵੱਡੇ ਚਿਹਰੇ ਨਹੀਂ ਦਿਖ ਰਹੇ। BjP ਕਿਹੜੇ ਮਹਿਲਾ ਉਮੀਦਵਾਰ ਨੂੰ ਉਤਾਰ ਸਕਦੀ ਹੈ? ਅਕਾਲੀ ਦਲ ਕੋਲੇ ਹਰਸਿਮਰਤ ਕੌਰ badal ਤੋਂ ਬਿਨਾਂ ਹੋਰ ਕਿਹੜਾ ਮਹਿਲਾ ਚਿਹਰਾ ਹੈ? ਜਾਂ ਇਸ ਵਾਰ ਜ਼ਿਆਦਾਤਰ ਜਿਹੜੀਆਂ ਟਿਕਟਾਂ ਨੇ ਉਹ ਮਰਦਾਂ ਨੂੰ ਹੀ ਦਿੱਤੀਆਂ ਜਾਣਗੀਆਂ? ਪੋਲੀਟੀਕਲ ਪਾਰਟੀਆਂ ਕੋਲੇ ਕ੍ਰਾਈਸਿਸ ਹੈ ਇਸ ਵਾਰ, ਕਿਉਂਕਿ ਅਗਰ ਪਰਿਵਾਰਵਾਦ ਦਾ ਨਾਅਰਾ ਪਿੱਛੇ ਕਰ ਦਿੱਤਾ ਜਾਂਦਾ ਹੈ ਤੇ ਫਿਰ ਮਹਿਲਾਵਾਂ ਦੀ ਗਿਣਤੀ ਹੋਰ ਘਟ ਜਾਂਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਪੰਜਾਬ ਦਾ ਇਸ ਵਾਰ 2024 ਦਾ ਜਿਹੜਾ ਚੋਣ ਦੰਗਲ ਹੈ, ਉਹਦੇ 'ਚ ਮਹਿਲਾਵਾਂ ਨੂੰ ਤੁਸੀਂ ਵੇਖਦੇ ਹੋ, ਜਦੋਂ BjP ਨੇ 50% ਰਾਖਵਾਂਕਰਨ ਦਾ ਬਿੱਲ ਵੀ ਪਾਸ ਕਰ ਰੱਖਿਆ, ਜਾਂ ਸਾਰੀ ਗੱਲ 29 ਤੱਕ ਛੱਡੀ ਹੋਈ ਹੈ?
ਮੈਨੂੰ ਇਹ ਲੱਗਦਾ ਹੈ ਗੱਲ ਸਾਰੀ 29 ਤੱਕ ਹੀ ਚਲੀ ਗਈ ਹੈ, ਕਿਉਂਕਿ ਜਦ ਉਹ ਰਾਖਵਾਂਕਰਨ ਜਿਹੜਾ ਵੂਮਨ ਰਿਜ਼ਰਵੇਸ਼ਨ ਬਿੱਲ, ਉਹ ਵੀ 29 ਦੇ ਵਿੱਚ ਜਾ ਕੇ ਇੰਪਲੀਮੈਂਟ ਹੋਣਾ, ਔਰ ਇਹਨੂੰ ਕ੍ਰਿਟਿਸਾਈਜ਼ ਰਾਹੁਲ ਗਾਂਧੀ ਉਹਨਾਂ ਨੇ ਕੀਤਾ ਸੀਗਾ। ਪਰ ਰਾਹੁਲ ਗਾਂਧੀ ਉਹਨਾਂ, ਜਿੱਥੇ ਤੱਕ ਪੰਜਾਬ ਦੀ ਗੱਲ ਹੈਗੀ ਹੈ, ਹਾਲਾਂਕਿ congress ਨੇ ਹਜੇ ਤੱਕ ਕੋਈ ਕੈਂਡੀਡੇਟ ਅਨਾਉਂਸ ਨਹੀਂ ਕੀਤਾ, ਪਰ ਜਿਹੜੇ ਨਾਂ ਚੱਲਦੇ ਨੇ ਉਹਦੇ ਹਿਸਾਬ ਨਾਲ ਇੱਕ ਦੋ ਸੀਟਾਂ ਨੂੰ, ਇੱਕ ਵੀ ਸੀਟ ਦੇ ਉੱਤੇ ਮਹਿਲਾ ਨਾਂ ਨਹੀਂ ਚੱਲਦਾ। ਔਰ ਹਜੇ ਤੱਕ aam aadmi ਪਾਰਟੀ ਨੇ 8+1 ਯਾਨੀ ਨੌਵਾਂ ਵੀ ਕੈਂਡੀਡੇਟ ਘੋਸ਼ਿਤ ਹੀ ਸਮਝੋ, 9 ਕੈਂਡੀਡੇਟ ਦੇ ਵਿੱਚੋਂ ਇੱਕ ਵੀ ਮਹਿਲਾ ਨੂੰ ਕੈਂਡੀਡੇਟ ਨਹੀਂ ਬਣਾਇਆ। ਬਾਕੀ ਦੀ 4 ਕਨਸਟੀਚੁਐਂਸੀ ਦੇ ਵਿੱਚ ਵੀ ਜਿਹੜੇ ਨਾਂ ਚੱਲਦੇ ਨੇ ਫਿਲਹਾਲ, ਉਹਨਾਂ ਦੇ ਵਿੱਚ ਵੀ ਕੋਈ ਮਹਿਲਾ ਸਿਰਫ ਇੱਕ ਛੱਡ ਕੇ, ਗੁਰਦਾਸਪੁਰ ਤੋਂ ਜਿਸ ਤਰ੍ਹਾਂ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਪਹਿਲੇ ਹੀ ਕਹਿ ਚੁੱਕੇ ਹਾਂ ਕਿ ਕਵਿਤਾ ਖੰਨਾ, ਜਿਨ੍ਹਾਂ ਨੂੰ ਭਾਜਪਾ ਅਗਰ ਟਿਕਟ ਨਹੀਂ ਦੇਗੀ ਤੇ ਉਹ aam aadmi ਪਾਰਟੀ ਜੁਆਇਨ ਕਰ ਸਕਦੀ ਹੈ, ਤੇ ਇਸ ਨਾਤੇ ਮਹਿਲਾ ਦਾ ਵੀ ਇੱਕ ਕੋਟਾ ਤੇ ਪੂਰਾ aam aadmi ਪਾਰਟੀ ਕਰ ਹੀ ਸਕਦੀ ਹੈ ਔਰ ਇੱਕ ਚੰਗੇ ਕੈਂਡੀਡੇਟ ਨੂੰ ਆਪਣੀ ਪਾਰਟੀ ਦੇ ਵਿੱਚ ਲਿਆਉਣ ਦੇ ਵਾਸਤੇ ਕਾਮਯਾਬ ਵੀ ਹੋ ਸਕਦੀ ਹੈ। ਔਰ congress ਦੇ ਵਿੱਚ ਤੇ ਫਿਲਹਾਲ ਮਹਿਲਾਵਾਂ ਦਾ ਜ਼ਿਕਰ ਬਹੁਤਾ ਨਹੀਂ ਹੋ ਰਿਹਾ। ਮਹਿਲਾਵਾਂ ਦੇ ਨਾਂ ਤੇ ਅੰਮ੍ਰਿਤਾ ਵੜਿੰਗ ਜਾਂ ਫਿਰ ਉਸੇ ਕਨਸਟੀਚੁਐਂਸੀ ਦੇ ਵਿੱਚ ਅੰਮ੍ਰਿਤ ਗਿੱਲ ਦਾ ਨਾਂ ਚੱਲਦਾ ਪਿਆ। ਹੁਣ ਦੋਨਾਂ ਵਿੱਚੋਂ ਕਿਹਨੂੰ ਟਿਕਟ ਮਿਲਦੀ ਹੈ ਪਤਾ ਨਹੀਂ। ਲੇਕਿਨ ਇਸ ਤਰੀਕੇ ਨਾਲ ਹੀ ਜੇ BjP ਦੀ ਗੱਲ ਕਰੀਏ ਤੇ BjP ਵੱਲੋਂ ਤੇ ਹਜੇ ਤੱਕ ਕਿਸੇ ਮਹਿਲਾ ਦੀ ਗੱਲ ਚੱਲ ਹੀ ਨਹੀਂ ਰਹੀ। ਯਾਨੀ ਅਗਰ ਪਰਨੀਤ ਕੌਰ ਤੋਂ ਇਲਾਵਾ ਹੋਰ ਕਿਸੇ ਕਨਸਟੀਚੁਐਂਸੀ ਦੇ ਵਿੱਚ ਲੱਗਦਾ ਨਹੀਂ ਕਿ ਕੋਈ ਮਹਿਲਾ ਨੂੰ BjP ਫਿਲਹਾਲ ਟਿਕਟ ਦੇਣ ਦੇ ਮੂਡ ਵਿੱਚ ਹੈਗੀ ਹੈ। ਪਰ ਚਲੋ ਇਹ ਕੋਟਾ ਹੁੰਦਾ ਹੈ, ਕੋਟਾ ਕਈ ਵਾਰ ਫਿਲ ਹੁੰਦਾ, ਕਈ ਵਾਰ ਨਹੀਂ ਹੁੰਦਾ। ਜੇ ਤੁਹਾਨੂੰ ਕੋਈ ਮਹਿਲਾ ਮਿਲ ਹੀ ਨਹੀਂ ਰਹੀ ਹੋਏ ਤੇ ਤੁਸੀਂ ਜ਼ਬਰਦਸਤੀ ਕਿਸੇ ਮਹਿਲਾ ਨੂੰ ਮਹਿਲਾ ਕੋਟਾ ਭਰਨ ਵਾਸਤੇ ਖੜੇ ਕਰੋ, ਹਜੇ ਇਦਾਂ ਦੀ ਨੌਬਤ ਨਹੀਂ ਆਈ, ਕਿਉਂਕਿ ਇਹ ਸਾਰਾ ਮਾਮਲਾ ਫਿਲਹਾਲ ਪੈਂਡਿੰਗ 2029 ਤੱਕ ਕਰ ਦਿੱਤਾ ਗਿਆ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਰਜੀਵ ਭਾਸਕਰ ਜੀ, ਬਹੁਤ ਅਹਿਮ ਪੁਆਇੰਟ ਸੀ ਜਿਹੜੇ ਬੜੀ ਗਹਿਰਾਈ ਦੇ ਨਾਲ ਸਾਰੇ ਤੁਸੀਂ ਸਾਂਝੇ ਕੀਤੇ ਆ। ਸੋ ਹਰ ਰੋਜ਼ ਦੁਪਹਿਰ ਨੂੰ 3 ਵਜੇ ਅਸੀਂ ਬਿਲਕੁਲ ਨਵੇਂ ਅਪਡੇਟਸ ਔਰ ਉਹਨਾਂ ਦੇ ਉੱਪਰ ਰਜੀਵ ਭਾਸਕਰ ਜੀ ਦੇ ਐਨਾਲਿਸਿਸ ਦੇ ਨਾਲ ਹਾਜ਼ਰ ਹੋਇਆ ਕਰਾਂਗੇ। ਫਿਲਹਾਲ ਇਜਾਜ਼ਤ ਲੈਂਦੇ ਹਾਂ ਜੀ, ਕੱਲ 3 ਵਜੇ ਫੇਰ ਮੁਲਾਕਾਤ ਹੋਏਗੀ। ਬਹੁਤ ਧੰਨਵਾਦ ਰਜੀਵ ਜੀ।
ਧੰਨਵਾਦ ਜੀ।